ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਅਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਵਾਹਿਗੁਰੂ ਦੀ ਅਪਾਰ ਕਿਰਪਾ ਦੇ ਨਾਲ ਅੱਜ ਸਾਡੇ ਘਰ ਦੇ ਵਿੱਚ ਫੇਰ ਖੁਸ਼ੀਆਂ ਦਾ ਦਿਹਾੜਾ ਹੈ ਜੀ। ਮੇਰੇ ਬ੍ਰਦਰ ਵਿੱਕੀ ਦਾ ਜਨਮ ਦਿਨ ਹੈ। ਸਾਨੂੰ ਤਾਂ ਬਹਾਨਾ ਚਾਹੀਦਾ ਮਾੜਾ ਜਿਹਾ ਕੋਈ, ਮਤਲਬ ਹੱਸਣ ਨੂੰ, ਖੇਡਣ ਨੂੰ, ਖਾਣ ਨੂੰ ਕੁਝ। ਬਈ ਹੁਣ ਸੈਲੀਬ੍ਰੇਟ ਕਰਨਾ ਜੀ ਅਸੀਂ ਅੱਜ ਵਿੱਕੀ ਦਾ ਬਰਥਡੇ। ਉਹੀ ਜਾਵਾਂਗੇ ਜੀ ਜਿਹੜਾ ਮਤਲਬ ਸਾਡਾ ਨੀਅਰ ਇੱਕ ਢਾਬਾ ਹੈਗਾ ਜਿੱਥੇ ਅੱਗੇ ਜਾਂਦੇ ਹੁੰਦੇ ਆ ਜੀ, ਮਾਈਫਲੇ ਪੰਜਾਬ। ਅਤੇ ਬਹੁਤ ਵਧੀਆ, ਮਤਲਬ ਉੱਥੇ ਦੀ ਅਰੇਂਜਮੈਂਟ ਜਿਹਾ ਵਧੀਆ ਹੁੰਦਾ ਅਤੇ ਮਤਲਬ ਕਿ ਸਾਨੂੰ ਸੈਪਰੇਟ ਜਿਹੀ ਜਗ੍ਹਾ ਵੀ ਮਿਲ ਜਾਂਦੀ ਹੈ। ਬੰਦੇ ਸਾਡਾ ਆਦਰ ਸਤਿਕਾਰ ਜਿਹਾ ਕਰਦੇ ਆ ਅਤੇ ਅਸੀਂ ਵੀ ਰੈਗੂਲਰ ਕਸਟਮਰ ਉਹਨਾਂ ਦੇ ਬਣ ਗਏ। ਅਤੇ ਹੁਣ ਉੱਧਰਲੇ ਪਾਸੇ ਰੌਲਾ ਪੈ ਰਿਹਾ, ਸ਼ਾਇਦ ਜੈਸਮੀਨ ਵੀਡੀਓ ਲੱਗੀ ਵੀ ਬਣਾਉਣ, I don't know. ਮੈਂ ਇੱਧਰ ਸ਼ੁਰੂ ਕਰ ਲਈ ਅਤੇ ਹੁਣ ਸਾਰੀ ਫੈਮਿਲੀ ਨੂੰ ਸਾਨੂੰ ਮਿਲਾਵਾਂਗੇ, ਕਿਵੇਂ ਕਿਵੇਂ ਤਿਆਰ ਹੋਏ ਵੇ ਨੇ, ਕਿੱਦਾਂ ਕਿੱਦਾਂ ਦੇ ਹਾਵ ਭਾਵ ਨੇ ਉਹਨਾਂ ਦੇ। ਸਾਡਾ ਮਾਮਾ ਵੀ ਦੇਖਦਾ ਆਲੇ ਦੁਆਲੇ ਵੀ ਹੋ ਕੀ ਰਿਹਾ ਇਹ। ਅੱਜ ਦਿਨ ਦੇ ਵਿੱਚ ਵਿੱਕੀ ਨੇ ਭਾਂਬਰੀ ਵਾਲਾ ਹਾਂ ਹੈਪੀ ਬਰਥਡੇ ਮਨਾ ਕੇ ਆਇਆ ਆਪਣਾ, ਉਹਨਾਂ ਨੇ ਵੀ ਆਪਣੇ ਚਾਅ ਪੂਰੇ ਕੀਤੇ ਸਾਰੇ, ਹੈ ਨਾ। ਅਤੇ ਹੁਣ ਅਸੀਂ ਆਪਣੀ ਫੈਮਿਲੀ ਲੱਗੇ ਹਾਂ ਕਰਨ ਚਾਅ ਪੂਰੇ। ਫਾਦਰ ਸਾਹਿਬ ਨੂੰ ਕਿਹਾ ਸੀ, ਫਾਦਰ ਸਾਹਿਬ ਕਹਿੰਦੇ ਵੀ ਤੁਹਾਡਾ ਤਾਂ ਨਿੱਤ ਦਾ ਹੀ ਕੰਮ ਹੈ ਕਿਤੇ ਨਾ ਕਿਤੇ ਨੂੰ ਜਾਣ ਦਾ, ਵੀ ਮੈਂ ਤੁਹਾਡੇ ਨਾਲ ਨਹੀਂ ਜਾ ਸਕਦਾ ਅਤੇ ਮੈਂ ਉਹ ਪ੍ਰਸ਼ਾਦਾ ਮਤਲਬ ਛਕ ਕੇ ਵੀ ਮੈਂ ਸੌਣਾ। ਸੌਂ ਜਾਓ ਜੀ, ਕੋਈ ਗੱਲ ਨਹੀਂ। ਅਤੇ ਉਹ ਆਪਣਾ ਜਾ ਕੇ ਪੈ ਗਏ ਥੱਲੇ ਅਤੇ ਅਸੀਂ ਹੁਣ ਆਪਣੀ ਤਿਆਰੀ ਖਿੱਚਤੀ ਜਾਣ ਦੀ। ਅਤੇ ਹੁਣ ਕਿਵੇਂ ਕਿਵੇਂ ਸੈਲੀਬ੍ਰੇਟ ਹੁੰਦਾ ਏ। ਅਤੇ ਉੱਧਰ ਮਾਣੇ ਮਾਜਰੀਆਂ ਨੂੰ ਵੀ ਸੱਦ ਲਿਆ ਜੀ ਮੇਰੇ ਸਹੁਰਿਆਂ ਨੂੰ, ਉਹ ਵੀ ਆਉਣਗੇ ਉੱਥੇ। ਸ਼ਾਇਦ ਇਹ ਹੋ ਸਕਦਾ ਵੀ ਗੱਡੀ 'ਤੇ ਲੈ ਕੇ ਆਈਏ ਜਾ ਕੇ ਉਹਨਾਂ ਨੂੰ ਅਸੀਂ ਉੱਥੇ, ਇਹ ਵੀ ਹੋ ਸਕਦਾ। ਬਾਕੀ ਦੇਖਦੇ ਹਾਂ ਹੁਣ ਕਿਆ ਬਣਦਾ ਅੱਗੇ ਸਾਰੇ ਦਾ ਸਾਰਾ। ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੋ। ਅਤੇ ਤੁਸੀਂ ਤੁਹਾਡਾ ਵੈਸੇ ਮੈਂ ਆਪਣੀ ਤੈ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦਾ। ਪਤਾ ਨਹੀਂ ਸਾਡੀ ਵੀਡੀਓ ਵਿੱਚ ਇਹੋ ਜਿਹਾ ਹੈ ਕੀ ਹੈ ਕੀ ਨਹੀਂ ਹੈਗਾ ਵੀ ਤੁਸੀਂ ਸਾਰੇ ਬਹੁਤ ਪਿਆਰ ਦਿੰਦੇ ਹੋ ਵੀਡੀਓ ਨੂੰ, ਹਾਂ। ਅਤੇ ਸਾਨੂੰ ਇਹਦੇ ਇਹਦੇ ਵਿੱਚ ਤਾਂ ਥੋੜ੍ਹੀ ਜਿਹੀ ਇਨਕਮ ਵੀ ਹੋ ਜਾਂਦੀ ਹੈ, ਇੱਦਾਂ ਦੀ ਗੱਲ ਨਹੀਂ ਹੈਗੀ। ਅਤੇ ਬਹੁਤ ਵਧੀਆ ਉਹ ਇਨਕਮ ਦਾ ਸੋਰਸ ਵੀ ਹੈਗਾ ਇੱਕ। ਅਸੀਂ ਆਪਣੀ ਲਾਈਫ ਦੇ ਜੋ ਚਾਹੇ ਚੰਗੇ ਪਲ ਹੈ, ਚਾਹੇ ਦੁੱਖ ਵਾਲੇ ਪਲ ਹੈ, ਚਾਹੇ ਸੁੱਖ ਵਾਲੇ ਪਲ ਹੈ, ਚਾਹੇ ਮਾੜੇ ਪਲ ਹੈ, ਉਹ ਸਾਰੇ ਅਸੀਂ ਸਟੋਰ ਕਰ ਰਹੇ ਹਾਂ। ਸਟੋਰ ਹੋ ਰਹੇ ਅਤੇ ਜਦੋਂ ਮਰਜ਼ੀ, ਮਤਲਬ ਮੈਂ ਬੁੱਢਾ ਬੁੱਢਾ ਠੇਰਾ ਹੋਇਆ ਵਾ ਹੋਊਗਾ ਕਿਸੇ ਟਾਈਮ, ਤਾਂ ਮੈਂ ਦੇਖ ਸਕਦਾ ਵੀ ਵੀ ਕਦੋਂ ਅਸੀਂ ਕੀ ਕਰ ਰਹੇ ਸੀ ਆਪਣੀ ਜ਼ਿੰਦਗੀ ਦੇ। ਮਤਲਬ ਇੱਕ ਦਿਹਾੜੀ ਦੇ ਵਿੱਚ ਦੇ ਮੰਨ ਲਓ ਦਸ ਪੰਦਰਾਂ ਵੀਹ ਮਿੰਟ ਕੱਢ ਕੇ ਆਪਾਂ ਯੂਟਿਊਬ 'ਤੇ ਅਪਲੋਡ ਕਰ ਲੈਂਦੇ। ਤੁਸੀਂ ਸਾਡੀ ਫੈਮ ਤੁਸੀਂ ਵੀ ਸਾਡੀ ਫੈਮਿਲੀ ਹੋ, ਸਾਨੂੰ ਫੈਮਿਲੀ ਵਾਂਗੂ ਤੁਸੀਂ ਆਪਣੇ ਦੇਖਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ।
ਬਹੁਤ ਸਾਰੀਆਂ ਭੈਣਾਂ, ਬਹੁਤ ਸਾਰੇ ਵੀਰ ਹੈਗੇ ਜਿਹੜੇ ਜਿਹੜੇ ਸਾਡੇ ਨਾਲ ਪਰਸਨਲੀ ਇੱਕ ਇਮੋਸ਼ਨਲੀ ਜੁੜ ਗਏ, ਕਹਿਣ ਦਾ ਭਾਵ ਹੈ ਨਾ। ਸਾਡੀ ਇੰਗਲਿਸ਼ ਥੋੜ੍ਹੀ ਜਿਹੀ ਵੀਕ ਹੈ, ਜਿਹਦੇ ਕਰਕੇ ਪਤਾ ਨਹੀਂ ਅਸੀਂ ਕਈ ਸ਼ਬਦ ਹੋਰ ਤੇ ਹੋਰੇ ਬੋਲ ਜਾਂਦੇ, ਪਰ ਮੀਨਿੰਗ ਤੁਸੀਂ ਸਾਰੇ ਸਮਝ ਹੀ ਜਾਂਦੇ ਹੋ। ਅਤੇ ਹੁਣ ਆਪਾਂ ਸਾਰੀ ਫੈਮਿਲੀ ਨੂੰ ਮਿਲਾਉਂਦੇ ਅਤੇ ਮੇਰਾ ਪੁੱਤ ਕੱਦਾ ਦੇਖ ਰਿਹਾ ਮੈਨੂੰ ਇੱਧਰ ਸੋਹਣਾ ਕਾਕਾ। ਨਹੀਂ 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 ਨਹੀਂ, ਤੂੰ ਤੂੰ ਰੰਗ ਦੇ ਉੱਪਰ ਪੱਚੀ ਤੀਹ ਹਜ਼ਾਰ ਖਰਚ ਕਰਵਾਉਂਗੀ ਪੱਕਾ, ਮੈਨੂੰ ਲੱਗਦਾ ਤੇਰਾ ਪੱਕਾ। ਆਏ ਆਏ ਉਰੇ ਆ, ਮਿੱਠੀ ਪਾਰੀ ਦਾ ਕਰਦੇ ਕਿ ਪਾਪਾ ਨੂੰ ਯਾਰ ਮਿੱਠੀ ਵਾਰੀ ਨਹੀਂ ਕਰੀ ਅੱਜ ਆਈ ਇੰਨੇ ਦਿਨਾਂ ਬਾਅਦ, ਇਹ ਮਿੱਠੀ ਵਾਰੀ ਨਹੀਂ ਕਰਦੀ ਮੈਨੂੰ। ਨਹੀਂ ਗੰਦਾ ਹੋ ਗਿਆ। ਹਾਂ, ਸਤਿ ਸ਼੍ਰੀ ਅਕਾਲ ਬੁਲਾ ਦਿਓ ਇੱਧਰ ਪਹਿਲਾਂ, ਚਲੋ ਬੁਲਾਓ ਸਤਿ ਸ਼੍ਰੀ ਅਕਾਲ। ਇੰਨੇ ਦਿਨਾਂ ਬਾਅਦ ਕੁੱਤੇ ਚਲੇ ਆਇਆ ਤੂੰ, ਸਤਿ ਸ਼੍ਰੀ ਅਕਾਲ ਕੌਣ ਬੁਲਾਊਗਾ? ਕੁੱਤੇ ਚਲੇ ਬੁਲਾ ਦੋ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਇੱਧਰ ਦੇਖੋ, ਇੱਧਰ ਦੇਖ ਕੇ ਬੁਲਾਓ ਸਤਿ ਸ਼੍ਰੀ ਅਕਾਲ ਬੁਲਾਓ। ਮਿੱਠੀ ਬਾਰੀ ਪਾਪਾ ਨੂੰ ਕੌਣ ਕਰੂਗਾ? ਆ ਆ ਮੇਰੀ ਗੱਲ ਸੁਣ, ਹੁਣ ਕਰੋ ਮਿੱਠੀ ਬਾਰੀ। ਆਏ ਮੇਰੇ ਜਨਾ ਕਾਕਾ ਕਹਿ ਕਿਹੜੀ ਕਿਹੜੀ ਜਗ੍ਹਾ ਦੀ ਇਹ ਪੁੱਤ ਇੱਥੇ ਨਹੀਂ ਫੇਰਨਾ, ਇੱਥੇ ਕੰਧ ਪਰ ਨਹੀਂ ਫੇਰਨਾ, ਕੁੱਟੂਗਾ ਫਿਰ ਮੈਂ। ਹਾਂ ਥੱਲੇ ਫੇਰ ਦੇ, ਇੱਥੇ ਇੱਥੇ ਫੇਰ ਲੈ, ਇੱਥੇ ਉਡਾਰਾ ਲਿਖ ਦੇ, ਊੜਾ ਆਰਾ ਏ ਬੀ ਸੀ। ਮੰਮਾ ਕਿੱਥੇ ਆ? ਹਾਂ ਪੁੱਤ, ਅੱਜ ਪਾਪਾ ਦਾ ਹੈਪੀ ਬਰਥਡੇ। ਕਿਹਦਾ ਹੈਪੀ ਬਰਥਡੇ ਅੱਜ? ਡੈਡੀ ਦਾ। ਚਲੋ ਡੈਡੀ ਦਾ ਹੈਪੀ ਬਰਥਡੇ, ਹੈਪੀ ਬਰਥਡੇ ਕਹੀ ਡੈਡੀ ਨੂੰ। ਚਲੋ ਚੱਲੀਏ, ਇੱਧਰ ਨੂੰ ਆ ਜਾ। ਚੱਲੇ ਅਸੀਂ, ਮੈਂ ਗੱਡੀ ਲੈ ਕੇ ਚੱਲਿਆ ਬਾਏ, ਮੌਰੀ ਛੱਡ ਚੱਲੀ। ਮੈਂ ਕੁੰਡਾ ਲੱਗਿਆ ਲਾਉਣ, ਲੱਗਿਆ ਕੁੰਡਾ ਲਾਉਣ ਬਸ ਮੈਂ। ਨਹੀਂ ਨਹੀਂ ਤੈਨੂੰ ਨੀ ਲੈ ਕੇ ਜਾਣਾ, ਮੈਂ ਕੁੰਡਾ ਲੱਗਿਆ ਲਾਉਣ ਬਸ। ਨਹੀਂ ਨਹੀਂ ਲੈ ਕੇ ਜਾਣਾ ਤੈਨੂੰ, ਕੁੰਡਾ ਲੱਗਿਆ ਲਾਉਣ ਮੈਂ। ਚਲੋ ਫਿਰ ਮੰਮਾ ਕੋਲ। ਉਹ ਚਲੋ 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 ਚਲੋ।
ਨਹੀਂ ਨਹੀਂ, ਮੇਰਾ ਬਰਥਡੇ ਦੱਸੋ ਕਿਹੜੀ ਤਰੀਕ ਦਾ?
ਲਓ ਜੀ, ਇੱਧਰ ਵੀ ਆ ਗਏ ਜੀ।
ਆਹਾ ਹਾ, ਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅੱਛਾ, ਆਪਣਾ ਮੰਗਣਾ ਕਿਹੜੀ ਤਰੀਕ ਨੂੰ ਅੱਜ?
ਤੇ ਯਾਰ ਛੱਡ ਪੁੱਠੀਆਂ ਗੱਲਾਂ ਕਰੀ ਜਾਂਦੀ ਤੂੰ ਤਾਂ।
ਲੈ
ਐ ਜੇ ਦਿਨ।
ਨਹੀਂ ਕਿਆ ਕਿਹਾ ਤੇਰਾ ਮੰਗਣਾ ਹੈ?
ਮੇਰਾ ਜਨਮ ਦਿਨ ਨਹੀਂ ਯਾਦ?
ਨਹੀਂ ਪਰ ਤੇਰਾ ਕਿਆ ਹੁੰਦਾ?
ਮੇਰਾ ਜਨਮ ਦਿਨ ਥਾ ਨਾ ਤੁਹਾਨੂੰ ਜੀ।
ਨਹੀਂ ਤੇਰਾ ਕਿਆ ਹੁੰਦਾ?
ਤੇਰਾ ਗਲਤੀ ਹੋ ਗਈ, ਸੌਰੀ ਹੋ ਗਈ,
ਹਾਂ, ਇਹ ਦੱਸ। ਹਾਂ
ਮੈਂ ਤਾਂ ਆਪਣੀ ਆਪਣੀ ਉਹਦੇ ਪਰ ਖੜਾ ਗੱਲ ਪਰ।
ਹਾਂ,
ਸੌਰੀ।
ਬੁਲਾਓ ਸਤਿ ਸ੍ਰੀ ਅਕਾਲ ਹੁਣ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤਾਂ ਕੋਈ ਪਤਾ ਹੀ ਨਹੀਂ ਲੱਗਦਾ ਹੈਗਾ, ਚੁੰਨੀਆਂ ਤੁਹਾਡੀਆਂ ਇੱਕੋ ਜਿਹੀਆਂ, ਸੂਟਾਂ
ਗਰਾਰੀ ਢਾੜੀ ਹੋਈ ਆ, ਸੂਟ ਲੱਗ ਲੱਗ।
ਉਹ ਤਾਂ ਲੱਗ
ਦੇ ਵਿੱਚ ਥੋੜ੍ਹਾ ਜਿਹਾ ਫਰਕ ਹੈਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈਗੇ ਨੇ ਸਾਡੇ ਵਿਕਰਮ ਸਿੰਘ ਦਾ ਜਨਮ ਦਿਨ ਤੇ ਬਾਕੀ ਵਿੱਕੀ ਸਿੰਘ ਨਾਲ ਅਸੀਂ ਚੱਲੇ ਆ ਜੀ।
ਹੂੰ
ਇਹ ਸਾਨੂੰ ਪਾਰਟੀ
ਹੁਣ ਤੁਸੀਂ
ਇਹ ਰੇਲ ਗੱਡੀ ਲੰਘਣ ਲੱਗੀ ਆਈ।
ਦਊਗਾ ਜੀ।
ਨਹੀਂ ਰੇਲ ਗੱਡੀ ਲੱਗਣ ਲੱਗੀ। ਤੁਸੀਂ ਹੁਣ ਮੈਨੂੰ ਪਸੀਨੇ ਨੂੰ ਦੇਖ ਕੇ ਸਮਝ ਸਕਦੇ ਆ ਵੀ ਵੀ ਪਸੀਨੇ ਨੂੰ ਦੇਖ ਕੇ ਉਹ ਵੀ ਨਹੀਂ ਚੱਕਰ, ਗਰਮੀ ਦਾ ਨਹੀਂ ਚੱਕਰ, ਵੀ ਬਾਈ ਨੇ ਮੈਨੂੰ ਅਮ, ਵਿੱਚ ਮੱਝ ਧਾਰ ਦੇ ਵਿੱਚ ਤੇ ਕੱਢ ਲਿਆ।
ਵੀ ਗਰਮੀ ਬਹੁਤ ਆ ਜੀ।
ਮੈਂ ਫਸਿਆ ਹੋਇਆ, ਮੈਂ
ਨਹੀਂ ਨਿਕਲੇ ਨਾ ਕੋਈ ਨਿਕਲੇ, ਬਾਈ ਨੂੰ ਗੱਲਾਂ ਦਾ ਹੀ ਨਹੀਂ ਪਤਾ। ਜਨਮ ਦਿਨ ਕਿਹੜੀ ਤਰੀਕ ਦਾ ਤਾ
ਕਸੂਤਾ ਫਸਿਆ। ਹਾਂ, ਮੇਰਾ
ਕਿਆ
ਇਹ ਪੁੱਛਦੀ ਆ ਵਿਕਰਮ ਨੂੰ ਵੀ ਮੇਰਾ ਜਨਮ ਦਿਨ ਕਿੰਨੀ ਤਰੀਕ ਦਾ, ਕਿਹੜੇ ਮਹੀਨੇ ਦਾ ਵੀ ਦੱਸ।
ਤਾਂ
ਵਿੱਕੀ ਫਸ ਗਿਆ।
ਕਾਹਤੇ ਵੱਧ ਗਿਆ ਵਿੱਕੀ?
ਹਾਂ ਦੱਸੋ ਫਿਰ।
ਉਹ ਯਾਰ ਨਹੀਂ,
ਤੈਨੂੰ ਪਤਾ
ਲੈ ਜਦ ਮਨਾ, ਮੈਨੂੰ ਗੱਲ ਸੁਣੀ, ਤੁਸੀਂ ਜਨਮ ਦੀ ਡੇਟ ਪੁੱਛਣੀ ਹੈ ਕਿ ਜਨਮ ਦਿਨ ਮਨਾਉਣ ਦੀ ਗੱਲ ਕਰਨੀ ਹੈ?
ਉਹ
ਡੇਟ ਡੇਟ ਡੇਟ
ਦੱਸੋ।
ਡੇਟ ਆ ਦੇਖਾ ਭਾਈ ਦਾ ਪੱਖ
ਦੇ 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 ਗੱਲ ਸੁਣੋ ਇੱਕ ਜਰਾ, ਮੇਰੀ
ਮਹੀਨਾ ਡੇਟ
ਪੂਰਨਾ।
ਮੇਰੀ ਇੱਕ ਗੱਲ ਦਾ ਜਵਾਬ ਦਿਓ ਤੁਸੀਂ।
ਹਾਂਜੀ ਹਾਂ,
ਤੁਹਾਨੂੰ ਜਨਮ ਡੇਟ ਤੱਕ ਮਤਲਬ ਹੈ ਕਿ ਜਨਮ ਮਨਾਉਣ ਤੱਕ ਮਤਲਬ ਹੈ? ਦੱਸੋ।
ਜਨਮ ਡੇਟ
ਮੇਰਾ ਫੋਨ।
ਜੇ ਤਾਂ ਤੁਸੀਂ ਅੱਜ ਡੇਟ ਤੱਕ ਕਹਿੰਦੇ, ਡੇਟ ਕਹਿ ਕੇ ਸਾਰ ਤਾਂ ਮੁੜ ਕੇ ਫਿਰ ਦੇਖ ਲਓ, ਜਨਮ ਦਿਨ ਮਨਾਉਣ ਦੀ ਗੱਲ ਨਹੀਂ ਕਰਨੀ।
ਦਾ।
ਹੁਣ ਉਹਦੇ ਜੰਮੀ ਜਾਊਂਗੇ ਐ ਤਾਂ।
ਹਾਂ,
ਹਾਂ
ਜਿਹੜੇ ਤੁਸੀਂ ਜਨਮ ਦਿਨ ਦੀ ਗੱਲ ਕਰਦੇ ਆ ਵੀ ਸਾਨੂੰ ਜਨਮ ਦਿਨ ਮਨਾਉਣ ਦੀ ਗੱਲ ਆ, ਉਹਨਾਂ ਦੀ ਗੱਲ
ਹਾਂ ਆ ਲੈ,
ਬਈ ਐਵੇਂ ਜਿਹੜਾ ਪੈਸੇ ਛਪਾਉਂਦੇ ਨੇ ਉਹ ਲਾਗੀਆਂ ਤੋਂ ਹੁੰਦੇ ਹੁੰਦੇ ਆ ਨਾ, ਹਨਾ?
ਨਹੀਂ ਆ।
ਲੱਗ ਗਈ।
I love you.
ਇਹ ਗੱਲ ਸਹੀ ਹੈ ਨਾ?
ਹੁਣ ਤੂੰ ਤੂੰ ਲੱਗ ਗਈ ਹੈ ਹੁਣ ਤੂੰ ਫਿਰ ਮਤਲਬ ਤੈਂ ਫੜਨਾ, ਉਰੇ ਲੱਗੀ ਹੈ ਹੀ ਨਹੀਂ ਕੋਈ, ਹੁਣ ਮੈਂ ਫੜ ਲਵਾਂ?
ਨਹੀਂ, ਉਹ ਗੱਲ ਕਰੀ ਨਾ। ਉਹ ਗੱਲ ਹੈ, ਉਹ ਗੱਲ ਮੈਂ ਵੀ ਤਾਂ ਉਹੀ ਕਹਿੰਦੀ, ਡੈਡੀ ਨਾ, ਡੈਡੀ ਨੂੰ ਕਹਿੰਦੇ ਕਹਿੰਦੇ ਡੈਡੀ ਤਾਂ ਐ ਪੈਸੇ ਛਪਾਉਣੇ ਤੇ।
ਲੈ ਮੈਨੂੰ ਫੜਾ ਦੇ ਫਿਰ, ਮੈਂ ਲੱਗ ਗਈ ਐ।
ਮੈਂ ਕਿਹਾ ਹਾਂ, ਪਰ ਡੈਡੀ ਨੇ ਮੈਨੂੰ ਫੜਾਉਣੇ ਤੇ।
ਇਹ ਦੋ ਪਾਸੇ ਨੂੰ ਹੁੰਦਾ, ਜੇ ਤਾਂ ਆਏ ਨੂੰ ਛਪਵਾ ਛਮਾਈਏ ਆਏ ਆਏ ਫਿਰ ਗੱਲ ਕੁਝ ਹੋਰ ਹੁੰਦੀ ਹੈ, ਜੇ ਇੱਧਰ ਨੂੰ ਛਵਾਈਏ ਪੈਸੇ ਫਿਰ ਗੱਲ ਕੁਝ ਹੋਰ ਹੁੰਦੀ ਹੈ। ਤਾਂ ਬਈ ਦਰਸ਼ਕ ਵੀਰੋ, ਦਰਸ਼ਕ ਭੈਣੋ, ਸਾਡੀ ਸਾਨੂੰ ਜ਼ਰੂਰ ਦੱਸਿਓ ਇਹ ਇਹਦਾ ਮੈਂ ਨਹੀਂ ਮੈਂ ਦੱਸੂਗਾ ਤੁਹਾਨੂੰ, ਜੇ ਤਾਂ ਆਏ ਛਵਾਉਣੇ ਆ ਤਾਂ ਪੈਸੇ ਕਿਹਨੂੰ ਦੇਣੇ ਆ, ਜੇ ਆਏ ਛਵਾਉਣੇ ਆ ਤਾਂ ਪੈਸੇ ਕਿਹਨੂੰ ਦੇਣੇ।
ਹਾਂ,
ਲੈ ਵੀ ਗਰਾਰੀ ਫਸ ਗਈ ਅੱਜ ਤਾਂ ਪੂਰੇ ਵਰਲਡ ਦੇ ਵਿੱਚ, ਸਾਰੇ ਦੱਸਣਗੇ ਵੀ ਕਿੱਥੇ ਬਣੂ ਸਟੋਰੀ ਤੇ ਕਿੱਥੇ ਗੜੂ ਜਾ ਕੇ।
ਮੇਰਾ ਫੋਨ ਕਿੱਥੇ ਆ ਰੱਬਾ? ਇਹਨਾਂ ਨੂੰ ਤਾਂ ਸਾਲੀ ਜਨਮ ਡੇਟ ਲੱਭ ਲੈਣੀ ਦੀ ਇਹਦੀ ਕਿੱਥੇ ਆ।
ਲੈ ਉਹ ਜਾਣਦਿਆ ਕਰ ਯਾਰ,
ਚਲੋ ਚਲੋ, ਫਿਰ ਵੀ ਗੌਰ ਕਰ
ਜ਼ਿਆਦੇ ਨਹੀਂ,
ਉਹਨੂੰ ਸਭ ਕੁਝ ਪਤਾ। ਅੱਛਾ ਉਹ ਮਖੌਲ ਕਰਦਾ, ਤੈਨੂੰ ਨਹੀਂ ਪਤਾ।
ਐਨਵਰਸਰੀ ਦਾ ਮੈਂ ਮਾਸੀ ਯਾਦ ਕਰਾਈ ਆ ਵੀ ਆਹ ਤਰੀਕ ਦੀ ਹੁੰਦੀ ਆ।
ਹਾਂ ਹਾਂ, ਤੈਂ ਕਹਿ ਕੇ ਕਰਾਈ ਹੈ।
ਹੈਂ
ਲੜਾਈ ਹੋਈ ਆ ਇਸ ਗੱਲ ਪਿੱਛੇ ਦੋ ਵਾਰ ਆਪਣੀ।
ਉਹ ਯਾਰ ਕਿਤੇ ਨਹੀਂ, ਉਹ ਹੁਣ ਬੰਦਾ ਡਬਲ ਮਾਈਂਡਡ ਹੋ ਜਾਂਦਾ ਕੀ ਪਤਾ।
ਕਈ ਨਹੀਂ, ਦੇਖੋ ਇਨਸਾਨ ਹੈ ਜਿਹੜਾ, ਜਿਹੜਾ ਆਦਮੀ ਹੁੰਦਾ ਏ, ਨੇ ਗਲਤੀਆਂ ਦਾ ਪੁਤਲਾ ਨਹੀਂ ਹੁੰਦਾ ਹੈਗਾ।
ਉਹ ਗਲਤੀਆਂ ਦਾ ਪੁਤਲਾ ਹੁੰਦਾ ਹੈ। ਹਾਂ, ਅੱਛਾ।
ਜਿਹੜੇ ਇਨਸਾਨ ਹੁੰਦੇ ਆ, ਇਨਸਾਨਾਂ ਵਿੱਚ ਜਿਹੜਾ ਮੀਆਂ ਬੀਬੀ ਦਾ ਮਾਲਕ ਹੁੰਦਾ, ਉਹਨੇ ਸਵੇਰ ਤੇ ਲੈ ਕੇ ਸ਼ਾਮ ਤੱਕ ਪਤਾ ਨਹੀਂ ਕਿੰਨੀਆਂ ਟੈਨਸ਼ਨਾਂ ਦੇ ਵਿੱਚ ਘੁੰਮਣਾ, ਉਹਨੂੰ ਕਈ ਵਾਰ ਨਹੀਂ ਗੱਲ ਯਾਦ ਰਹਿੰਦੀ, ਲੜ ਕੇ
ਛੱਤੀ ਟੈਨਸ਼ਨ
ਕਹਿੰਦਾ ਤੈਨੂੰ ਯਾਦ ਆ ਨਾ ਮੇਰਾ ਜਨਮ ਦਿਨ ਕਿੰਨੀ ਤਰੀਕ ਦਾ?
ਯਾਦ। ਤੂੰ ਵੀ ਤੂੰ ਮੇਰੀ ਗੱਲ ਮੇਰੀ ਗੱਲ ਸੁਣ,
ਉਹ
ਉਹੀ ਹੈ ਬਸ। ਹਾਂ ਬਸ ਠੀਕ ਹੈ, ਉਹੀ ਜਿਹੜਾ ਤੈਨੂੰ ਦੱਸਿਆ ਤਾਂ ਤੈਨੂੰ ਦੱਸਿਆ ਨਹੀਂ ਤੈਨੂੰ ਤੈਨੂੰ ਲੈ
ਕੋਈ ਬਸ
ਇਹ ਤਾਂ ਆਪ ਨਹੀਂ ਉਹਨੂੰ ਯਾਦ ਆ ਜਸ ਮੈਨੂੰ।
ਉਹ ਤਾਂ ਯਾਦ ਆ ਤੁਸੀਂ।
ਨਹੀਂ
ਹਾਂ, ਮਨਾਇਆ ਕਰਦੇ ਨਹੀਂ ਪੁੱਤ?
ਤੇਰਾ ਮਨਾਇਆ ਨਹੀਂ ਕਦੇ।
ਮਨਾਇਆ ਕਿੰਨੀ ਵਾਰ ਤਾਂ ਜਨਮ ਦਿਨ ਮਨਾ ਲਿਆ।
ਆ ਮਨਾਏ ਨਹੀਂ ਕਦੇ ਕਹਿੰਦਾ।
ਮਾ- ਮਾਸੀ ਦਾ ਜਨਮ ਦਿਨ ਤੇਰੀ ਦਾ
ਤਿੰਨ ਮਨਾ ਲਏ ਮੈਂ ਉਹਦੇ ਤਿੰਨ
ਉਹ ਮਾਮਾ
ਉਹ ਤਰੀਕ ਨੂੰ ਆ।
ਬਸ
ਓਹੋ,
ਤਿੰਨ ਤਰੀਕ ਸੱਤਵਾਂ ਮਹੀਨਾ।
ਹਾਂ,
ਹੁਣ ਜੇ ਭੁੱਲ ਗਏ ਬਸ ਗਰਾਰੀ ਉਤਨੇ ਪਟਣੀ ਆ, ਹੁਣ ਤਾਂ ਗੱਲ ਖਤਮ।
ਤਿੰਨ ਤਰੀਕ ਸੱਤਵਾਂ ਮਹੀਨਾ।
ਹਾਂ,
ਝੂਠ ਬੋਲਦੀ ਹੈ
ਝੂਠ ਬੋਲਦੀ ਹੈ।
ਸਹੀ ਗੱਲ ਆ। ਜਨਾ
ਐਨੀਆਂ ਗਰਮੀਆਂ 'ਚ ਤਾਂ ਹੁੰਦਾ ਹੀ ਨਹੀਂ।
ਲੈ
ਆਉਂਦਾ।
ਨਹੀਂ ਇਹਨੂੰ ਆਪ ਨੂੰ ਨਹੀਂ ਪਤਾ,
ਡੈਡੀ ਨੂੰ ਫੋਨ ਲਾ ਲਓ।
ਉਹ ਇਹਨੂੰ ਆਪ ਨੂੰ ਨਹੀਂ ਪਤਾ,
ਹਾਂ ਬਸ
ਇਹਨੂੰ ਆਪ ਨੂੰ ਨਹੀਂ ਪਤਾ।
ਪਤਾ ਤਿੰਨ ਜੁਲਾਈ ਦਾ ਤੇਰਾ ਬਰਥਡੇ ਹੈ, ਸੱਤਵੇਂ ਮਹੀਨੇ ਨੂੰ, ਸੱਤਵੇਂ ਮਹੀਨੇ ਚ ਨਹੀਂ।
ਐ ਕੋਈ ਸੱਤਵੇਂ ਦਾ ਨਹੀਂ ਹੁੰਦਾ, ਜੁਲਾਈ ਦਾ ਤੇ ਤਿੰਨ ਜੁਲਾਈ ਦਾ ਅਸੀਂ ਮਨਾਇਆ ਤਾਂ।
ਜੁਲਾਈ ਸੱਤ ਜੁਲਾਈ ਆ,
ਹੁਣ ਸੱਤ ਜੁਲਾਈ ਪਰ ਹੋ ਗਈ, ਇਹਨੂੰ ਆਪ ਨੂੰ ਨਹੀਂ
ਹਾਂ
ਤਿੰਨ ਜੁਲਾਈ ਆ, ਯਾਦ ਆ ਮੈਨੂੰ।
ਪਤਾ
ਖੜ ਜਾ, ਦੱਸੇ ਅਗਲੀ ਨੇ ਤੈਨੂੰ
ਕਿਆ ਕਦੇ
ਕਿਆ?
ਵੀ ਮੇਰਾ ਇੰਨੇ ਸੱਤ
ਤਿੰਨ ਕਦੇ ਸੱਤ।
ਤੂੰ ਪਰੇ ਕਾਤੇ ਚਲੀ ਗਈ ਤੇ ਪੁੱਤ?
ਸੱਤ ਦਾ ਆਇਆ ਵਾ। ਮੈਂ ਉਹ ਚੱਲ ਗਈ ਤੇ ਮੈਂ ਤਾਂ ਹੀ ਦੇਖ ਲਈ ਤੇ ਮੈਂ ਮਨਾ ਲਈ।
ਨਹੀਂ, ਤਿੰਨ ਸੱਤ ਤਿੰਨ ਸੱਤ ਕਿਆ ਹੁੰਦੀ ਪਹਿਲਾਂ ਮੈਨੂੰ ਦੱਸ।
ਤੂੰ ਕੰਮ ਕਰ ਆਪਣਾ, ਤੈਨੂੰ ਦੱਸਿਆ ਅਗਲੀ ਨੇ ਵੀ
ਤਿੰਨ ਸੱਤ
ਇਹ ਤਿੰਨ
ਮੇਰਾ ਸੱਤਵੇਂ ਮਹੀਨੇ ਚ ਮੈਂ ਕਰਦਾ
ਉੱਨੀ ਸੌ ਨੱਬੇ।
ਮੈਂ ਨਹੀਂ ਚੱਲਦਾ ਤਿੰਨ ਪੰਜ ਜੇ ਮੇਰੇ ਮੂਹਰੇ ਕੋਈ ਕਰੂਗਾ।
ਫੋੜ ਕੇ ਉਂਗਲੀ।
ਡੈਡੀ,
ਹੈ ਬਾਬੇ, ਠੀਕ ਹੈ ਨਾ? ਅਸੀਂ ਨਹੀਂ ਚੱਲਦੇ ਗਏ ਜੀ ਤਿੰਨ ਪੰਜ ਜਿਹੜਾ ਸਾਡੇ ਮੂਹਰੇ ਕਰੂਗਾ ਆ ਕੇ ਕੋਈ।
ਹਾਂ
ਇੱਕ ਗੱਲ ਜ਼ਰੂਰ ਇੱਕ ਗੱਲ ਜ਼ਰੂਰ ਸੁਣੀ ਆ, ਬੰਦੇ ਫੱਟੜ ਹੋ ਜਾਂਦੇ ਆ।
ਹਾਂ ਕਿਆ ਸੁਣੀ? ਹਾਂ
ਪਹਿਲੀ ਵਾਰ ਅੱਜ ਜਨਾਨੀ ਫੱਟੜ ਹੋ ਗਈ।
ਕਿਆ ਤੇ ਕਿਹੜੀ ਗੱਲ ਤੇ ਕਿਆ ਰੌਲਾ ਪਿਆ? ਮਤਲਬ
ਆਹ ਜਨਮ ਦਿਨ ਨਹੀਂ ਪਤਾ ਲੱਗਦਾ।
ਹੋਰ
ਇਹਨੂੰ ਆਪ ਪਤਾ ਹੀ ਨਹੀਂ। ਇਹ ਫੱਟੜ ਨਹੀਂ ਹੁੰਦਾ, ਇਹ ਭੁਲੱਕੜ ਹੁੰਦਾ।
ਉਹ ਲੱਗਾ
ਕਰਦੇ ਆ ਮੇਰਾ ਜਨਮ ਦਿਨ।
ਫੱਟੜਾ ਭੁਲੱਕੜ ਚ ਨਹੀਂ ਪਤਾ ਲੱਗਦਾ ਇਹਨੂੰ ਵੀ ਫੱਟੜ ਕਿਹਨੂੰ ਕਹਿੰਦੇ, ਭੁਲੱਕੜ ਕਿਹਨੂੰ ਕਹਿੰਦੇ।
ਬਾਪ ਪੈੜਾ ਜਦ ਚੀਜ਼ ਲੈਣ ਆਉਂਦੀ ਆ, ਫਿਰ ਮਾਸੀ ਦੀ ਸਾਈਡ ਹੋ ਦਿੰਦੇ ਆ।
ਤਿੰਨ ਇੱਕ ਨਹੀਂ ਹੁੰਦਾ, ਤਿੰਨ ਪੰਜ ਨਹੀਂ ਕਰੀ ਦੀ ਹੁੰਦੀ ਜ਼ਿਆਦਾ। ਚੱਲੀਏ ਫਿਰ ਆਪਾਂ ਹੁਣ,
ਚਲੋ ਚਲੋ, ਜੁੱਤੀ ਦਾ ਪਾ ਲਓ।
ਚਲੋ ਫਿਰ।
ਸਮਝੌਤਾ ਹੋ ਗਿਆ ਆ। ਬੈ ਉੱਤੇ ਮੇਰੇ ਨਾਲ ਉੱਤੇ ਜੋੜ ਗਈ
ਨਹੀਂ, ਇਹ ਇਹ ਸਪੈਸ਼ਲ ਚੱਪਲੀ ਪਾਈ ਹੋਈ ਹੈ ਜੀ ਨੇ ਮੋਰੇ ਤੇ ਕਟਿੰਗ ਵਾਲੀ।
ਚੱਕੂਗਾ ਨਹੀਂ ਕੋਈ।
ਜਨਮ ਦਿਨ ਸਪੈਸ਼ਲ ਚੱਪਲ ਆਏ।
ਵਾਹ ਚੱਕ ਖੋ ਗਿਆ, ਆ ਗਿਆ, ਖੋ ਖੋ ਕਰੀ ਜਾਂਦੀ ਹੈ।
ਧੰਨਵਾਦ।
ਕਹਿੰਦੀ ਮੈਂ ਲੈ ਕੇ ਆਉਂਦੀ ਆ ਜੁੱਤੀ।
ਅੱਛਾ ਉਹ ਲੈ ਸੱਚੀਓ
ਹੋਰ ਕਹਿੰਦੀ ਮੈਂ ਜੁੱਤੀ ਲਿਆਉਣੀ ਹੋਰ।
ਦੇਖੋ,
ਲੈ।
ਉਹ ਕੇ ਲਿਆਓ
ਨਹੀਂ ਨਹੀਂ ਨਹੀਂ, ਇਹ ਤਾਂ ਨਹੀਂ ਹੋ ਸਕਦਾ। ਹੂੰ ਓ ਮਾਮੂ ਚੱਲ ਉੱਠ ਯਾਰ, ਫਿਰ ਆੜੀ ਚੱਲੀਏ।
ਜੁੱਤੀਆਂ ਲੈਣ
ਹਾਂ ਕਹਿੰਦਾ ਕਿੱਥੇ ਮਾਮਾ, ਕਹਿੰਦਾ ਕਿੱਥੇ ਚੱਲੀਏ?
ਮਾਮੂ। ਔਰ ਤਾਂ ਨੇ ਪੱਗ ਮੈਂ ਕਾਹਤੇ ਖੋਲਣ ਤੇ ਮਨਾ ਕਰੀ ਸੀ ਪਹਿਲਾਂ, ਮੈਨੂੰ ਦੱਸ।
ਮਾਮੂ ਨੂੰ ਇਹ ਨਹੀਂ ਪਤਾ।
ਖੋਲੀ ਨਹੀਂ ਮਾਮੇ ਤੱਕ, ਉਹ ਕਿਸੇ ਵਜ੍ਹਾ ਤੇ ਕਿਹਾ ਤਾਂ ਤੈਨੂੰ ਖੋਲਣੀ ਨਹੀਂ।
ਬੁਲਾ ਮਾਮੇ, ਸਤਿ ਸ੍ਰੀ ਅਕਾਲ।
ਮਾਮਾ ਵੀ ਮਾਮਾ ਵੀ ਸਿੱਖੀ ਜਾਂਦਾ ਇੱਧਰ। ਮਾਮਾ ਕਹਿੰਦਾ ਫੋਨ ਨਹੀਂ ਬੈਠਾ ਤਾਂ ਵੀਡੀਓ ਬਣਾਈ, ਕਹਿੰਦਾ ਤੁਹਾਡੀ ਵੀਡੀਓ ਬਣ ਗਈ ਵਿੱਚ।
ਹਾਂ
ਵੀਰ ਜੀ, ਆ ਦੇਖੋ ਜੁੱਤੀਆਂ।
ਜੁੱਤੀ ਕੱਢਦੀ ਆ ਉਧਰ।
ਜੁੱਤੀ ਲੱਭਦੀ ਆਪਣੇ ਪਾਪਾ ਡੈਡੀ ਵਾਸਤੇ।
ਕਿਆ ਹੋਇਆ? ਕਿੱਥੇ ਪੰਗ ਕਿਆ ਕਰਦਾ ਤੂੰ? ਆ ਲੈ ਕੇ ਆ।
ਹਾਂ, ਮੰਮੀ ਵਾਲੀ ਕੱਢ ਕੇ ਪਾਉਂਗੀ ਡੈਡੀ ਦੇ।
ਮੰਮਾ ਦੀ ਆ ਪੁੱਤ, ਮੰਮਾ ਦੀ ਆ। ਰਹਿਣ ਦੇ, ਰੱਖ ਦੇ ਵਿੱਚ, ਵਿੱਚ ਰੱਖ ਦੇ। ਤੇ ਡੈਡੀ ਨੇ ਕਿੰਨੀ ਸੋਹਣੀ ਜੁੱਤੀ ਡੈਡੀ ਨੇ ਪਾ ਲਈ। ਇਹ ਕੁੜੀ ਹਾਂ ਪਾ ਲਈ, ਪਾ ਲਈ, ਡੈਡੀ ਕੋ ਹੈਗੀ ਐ। ਕਹਿੰਦੀ ਹੋਰ ਇਹ ਸੋਚਦੀ ਆ ਵੀ ਜੁੱਤੀ।
ਆ ਜਾ, ਹੈਗੀ ਆ ਡੈਡੀ ਤੋਂ, ਹੈਗੀ ਆ ਡੈਡੀ ਤੋਂ, ਹੈਗੀ ਆ ਪੁੱਤ। ਪੰਜਾਬੀ ਜੁੱਤੀ ਡੈਡੀ ਨੇ ਉਹੀ ਪਾਈ ਆ ਜਿਹੜੀ ਤੂੰ ਲੱਭਦੀ ਆ।
ਹਾਂ ਦੇਖ ਤਾਂ, ਦੇਖ ਤਾਂ ਕਿਹੜੀ ਪਾਈ ਵੀ ਆ। ਇਹ ਇਹ ਤਾਂ ਇਹ ਤਾਂ ਚੱਪਲਾਂ ਵਾਲੀ ਐ। ਉਧਰ ਚੱਲ, ਡੈਡੀ ਦੇ ਦੇਖ ਤਾਂ ਕਿਹੜੀ ਪਾਈ ਵੀ ਐ। ਅਰੇ ਬਈ ਕਹਿੰਦੀ ਉਹਦੇ ਵੀ ਤੂੰ ਚੱਕ ਪਾ ਫਿਰ ਉਹਨੂੰ, ਉਹਨੂੰ ਚੁਕਾਉਂਦਾ ਕਦੇ ਤੇ
ਆ ਭਾਈ ਆ ਪੁੱਤ, ਆ ਭਾਈ। ਨਹੀਂ ਨਹੀਂ ਨਹੀਂ, ਮੈਂ ਚੱਕ ਲੈਣੀ ਪੁੱਤ, ਚੱਕ ਲੈਣੀ, ਮੈਂ ਚੱਕ ਲੈਣੀ।
ਅੱਜ ਗਾਲਾਂ ਨਾ ਕੱਢੋ ਚਾਚੇ ਨੂੰ ਕਹੋ।
ਨਾ। ਮਾਮੂ ਤੂੰ ਜੁੱਤੀ ਪਾ ਲੈ ਯਾਰ, ਅੜੀ ਆਏ ਨਾ ਕਰ ਯਾਰ।
ਨਹੀਂ ਨਹੀਂ, ਮਾਮੇ ਦੇ ਨਾ ਪੈਰਾਂ 'ਚ ਬੂਟੇ ਦੁਖਦੇ ਆ, ਮਾਮੇ ਨੂੰ ਚੱਪਲਾਂ ਦੇ ਦਿੰਦਾ ਮੈਨੂੰ।
ਅੱਛਾ ਫਿਰ ਠੀਕ ਆ। ਆ ਮੇਰਾ ਆ ਪਾ ਜੁੱਤੀ ਵਾਈਟ ਪਾ, ਮੈਂ ਦੂਈ ਪਾ ਲੈਣਾ ਚੱਪਲ। ਹਾਂ ਬਾਫੇ ਗੱਲੇ ਬਣ, ਮਾਮਾ ਜੁੱਤੀ ਪਾਉਣ ਨੂੰ ਫਿਰਦਾ
ਮੈਂ ਜੁੱਤੀ ਪਾ ਲੈਣੀ।
ਮਾਮਾ ਜੁੱਤੀ ਮੈਂ ਮਾਮਾ ਮਾਮਾ ਕਹਿੰਦਾ ਮੇਰੇ ਗੁੱਠੀਆਂ ਦੁਖਦੀਆਂ, ਤਾਂ ਕਰਕੇ ਕਹਿੰਦਾ ਮੈਂ।
ਤੂੰ ਹੋਰ। ਅੱਛਾ ਅੱਛਾ ਅੱਛਾ
ਉਹ ਨਵੀਂ ਕਰਕੇ ਨਾ ਕਈ ਵਾਰ ਦੁਖਣ ਲੱਗ ਜਾਂਦਾ।
ਹੂੰ
ਅੱਜ ਤੋਂ ਮਾਮਾ ਜੁੱਤੀ ਨਵੀਂ ਦਾ ਉਦਘਾਟਨ ਕਰੂਗਾ ਅੱਜ ਫਿਰ।
ਨਾ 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 ਕਰੀ ਵੀ ਦੋ ਤਿੰਨ ਵਾਰ ਉਦਘਾਟਨ ਹੋ ਲਿਆ। ਅੱਜ ਉੱਥੇ ਵੀ ਤਾਂ ਕਿ ਪਾ ਕੇ ਗਿਆ ਤਾਂ ਤੁਹਾਡੇ ਨਾਲ
ਪਾ ਲਈ ਇਹੀ ਪਾਈ ਵੀ, ਮੈਨੂੰ ਨਹੀਂ ਪਤਾ ਵੀ ਇਹ ਪਾਈ ਵੀ।
ਧਿਆਨ ਨਹੀਂ ਕਰਿਆ ਤੁਸੀਂ। ਇੱਕ ਤਾਂ ਕਰਨ ਦਾ ਯਾਰ ਬਾਰਾਂ ਮਹੀਨੇ ਤੀਹ ਦਿਨ ਆਹੀ ਉਹ ਕੰਮ ਚੱਲੀ ਜਾਂਦਾ ਏ।
ਇਹ ਚੱਕਰ ਦੇ ਮਗਰੇ ਚੱਕਰ ਪਾਈ ਫਿਰੀ ਜਾਂਦਾ ਹੈ।
ਬਸ ਇੱਧਰ ਬੰਦ ਕਰ।
ਪੰਗੇ ਇਹ ਮਾਮਾ ਜੀ ਦੇ ਕੋਲ ਕਿੰਨੀ ਸੋਹਣੀ ਜੁੱਤੀ ਹੈ।
ਹਾਂ ਕਰ ਦੇ ਕਰ ਅੱਗੇ ਕਰ ਸਾਡਾ ਪੁੱਤ ਮਾਸੀ ਨੂੰ ਜਾਣ ਦੇ
ਲੋ ਜੀ, ਫੋਟੋ ਫੋਨ ਤੁਹਾਡਾ।
ਚਲੋ ਫਿਰ
ਮੈਂ ਵੀ ਜਾਂਦਾ ਅੰਦਰ।
ਯਾਰ ਪਾਪਾ ਕਹਿੰਦੇ
ਕਿਆ ਕਹਿੰਦੇ ਪਾਪਾ? ਕਹਿੰਦੇ ਪਿੱਛੇ ਜੈ- ਜੈਸਮੀਨ ਸੁਖਵੀਰ ਕਿਆ ਹੋਇਆ? ਮੈਂ ਜਿੰਨੀ ਕੁ ਗੱਲ ਕਹਿਣਾ ਹੁੰਦਾ ਨਾ, ਬਸ ਉਨੀ ਕੁ ਮੰਨ ਲਈ ਹੁੰਦੀ ਆ। ਖਾ ਕਿਆ ਪਰੇ ਕਿਆ ਮਤਲਬ
ਆ ਜਾ ਜਾ ਬਈ ਸ਼ੁਭ ਬੈਠ ਕੇ ਪਿੱਛੇ ਉਹ ਗੱਲ ਕਰਦੇ ਤੇ।
ਪਿੱਛੇ ਬੈਠ ਗਈ।
ਹਾਂਜੀ ਲੈ ਸਮਝ ਨਹੀਂ ਆਉਂਦੀ।
ਚਲੋ ਬੈਠੋ ਫਿਰ, ਫਟੋ ਫਟੋ। ਅੱਛਾ ਮੈਨੂੰ ਸਮਝ ਨਹੀਂ ਆਉਂਦੀ ਮੇਰੇ ਕੋਲ, ਮੈਨੂੰ ਭਾਈ ਬਹੁਤ ਸਮਝਦਾਰ ਮਿਲ ਗਈ ਮੇਰੀ ਘਰ ਵਾਲੀ, ਜਿਹਨੇ ਮੇਰਾ ਘਰ ਚਲਾਇਆ ਹੋਇਆ ਐਨ ਵਧੀਆ ਢੰਗ ਦੇ ਨਾਲ। ਮੈਂ ਤਾਂ ਬੇਅਕਲ ਆ। ਚਲੋ ਮੈਂ ਲਾਉਂਦਾ ਗੇਟ ਪਹਿਲਾਂ, ਨਿਕਲੋ।
ਹੈਂ ਟੌਮੀ ਬਾਦਸ਼ਾਹ, ਟੌਮੀ ਬਾਦਸ਼ਾਹ, ਟੌਮੀ ਬਾਦਸ਼ਾਹ, ਟੌਮੀ ਬਾਦਸ਼ਾਹ। ਲਓ ਜੀ, ਹੁਣ ਗੇਟ ਲਾ ਕੇ ਤੁਹਾਨੂੰ ਮਿਲਦੇ ਹਾਂ ਜੀ ਅੱਗੇ ਜਾ ਕੇ।
ਪਹੁੰਚ ਗਏ ਜੀ ਅਸੀਂ ਮਾਣੇ ਮਾਜਰਾ। ਉਹਨੂੰ ਮਿਲ ਆ ਲੈ ਆ ਲੈ ਆ ਲੈ, ਆਹੀ ਤਾਂ ਮੂਵਮੈਂਟ ਆ ਅਸਲੀ। ਉਹ ਆ ਕੇ ਕਹਿੰਦੀ ਮੈਂ ਉਰੇ ਆ।
ਆ ਦੇਖੋ, ਅੱਜ ਅਸੀਂ ਅੱਜ ਗਾਇ ਲਿਆਤੀ ਆ।
ਹਾਏ, ਪਾਰਟੀ ਹੋ ਗਈ ਤੁਹਾਡੇ ਕੀ ਨਹੀਂ।
ਹਾਂ,
ਉਹ ਬੱਲੇ, ਕਿੰਨੇ ਕਿੰਨੇ ਲੱਖ ਦੀ ਹੈ?
ਅਹ ਤਿੰਨ ਹਜ਼ਾਰ ਦੀ,
ਬਸ
ਤੇ ਤਿੰਨ ਲੱਖ ਰੁਪਏ ਦੀ।
ਯਾਰ ਯਾਰ ਸਵਾਦ ਹੀ ਖਰਾਬ ਕਰਤਾ ਤੇ ਸਾਲੇ ਦਾ, ਸਵਾਦ ਹੀ ਖਰਾਬ ਕਰਤਾ ਆ।
ਸਾਡੇ ਜੀਜੇ ਦਾ ਜਨਮ ਦਿਨ ਹੈ।
ਆ ਦਵਾਉਣੀ ਸਾਨੂੰ
ਕਹਿੰਦੇ ਅੱਜ ਜਨਮ ਦਿਨ ਆ, ਕਹਿੰਦੇ ਅੱਜ ਜਨਮ ਦਿਨ ਆ, ਕਹਿੰਦੇ ਅੱਜ ਸਾਡੇ ਜੀਜੇ ਦਾ,
ਤਿੰਨ ਲੱਖ। ਹਾਂ, ਜੀਜੇ ਦਾ ਜਨਮ ਦਿਨ ਅੱਜ, ਜੀਜੇ ਦਾ ਜ਼ਿੰਦਗੀ ਦਾ।
ਪਰ ਇੱਕ ਨਾਲ ਘਟ ਗਿਆ।
ਹਾਂ,
ਹੈਪੀ ਬਰਥਡੇ ਜੀਜੇ ਤੁਹਾਨੂੰ। ਪਰ ਤੈਨੂੰ ਬਾਅਦ ਚ ਕਹਿੰਦੇ ਆ।
ਧੰਨਵਾਦ।
ਭੈਣੇ ਤੈਨੂੰ ਵੀ ਬਹੁਤ ਬਹੁਤ ਮੁਬਾਰਕਾਂ।
ਵੇਸਤੀ ਗਾ
ਗੁਰਦੀਪ ਭੈਣੇ ਸਤਿ ਸ੍ਰੀ ਅਕਾਲ, ਤੈਨੂੰ ਮੁਬਾਰਕਾਂ
ਕਿਆ
ਹੈ ਨਾ
ਜਨਮ ਦਿਨ।
ਹਮੇਸ਼ਾ ਹੀ ਇਹਨਾਂ ਨੂੰ ਇੰਨੀ ਵਾਰ ਵੀਡੀਓ ਬਣਾਉਂਦੇ ਨੂੰ ਕਿੰਨਾ ਟਾਈਮ ਹੋ ਗਿਆ, ਇਹਨਾਂ ਨੂੰ ਇੰਨੀ ਵਾਰ ਸਮਝਾਇਆ। ਹੁਣ ਮਾਂ ਸੀ ਤੈਨੂੰ ਮਿਲਿਆ, ਹਾਂ ਪਿੱਠ ਕਰਕੇ ਕਿਆ ਜੇ ਆਏ ਮਿਲਣ ਦਾ ਫਿਰ ਕਿਆ ਹੋ ਜਾਂਦਾ।
ਹੈ ਮਿਲੇ, ਮੈਂ ਤਾਂ ਉੱਧਰ। ਚਲ ਐ ਮਿਲਣਾ ਵੀਰੇ, ਦੁਬਾਰਾ ਮਿਲਣਾ।
ਚਲੋ ਜੀ ਗਲਤੀ ਹੋ ਗਈ, ਚਲੋ ਜੀ
ਸਤਿ ਸ੍ਰੀ ਅਕਾਲ ਜੀ।
ਇਹ ਗੱਲਾਂ ਨੋਟਿਸ ਰੱਖਣ ਵਾਲੀਆਂ, ਕਦੇ ਵੀ ਕੈਮਰੇ ਕਿਨੂੰ ਨੂੰ ਪਿੱਠ ਨਹੀਂ ਕਰਨੀ।
ਗਲਤੀ ਹੋ ਗਈ, ਚਲੋ ਚਲੋ ਜੀ ਹੁਣ ਫੇਰ ਦੁਬਾਰਾ ਗਲਤੀ ਹੋ ਗਈ। ਉਹ ਬਾਈ ਹੁਣ ਜਨਮ ਦਿਨ ਆ, ਜਨਮ ਦਿਨ ਦੀ ਮੁਬਾਰਕਾਂ।
ਅੱਜ ਜਨਮ ਦਿਨ ਹੈ।
ਰੋਣ ਲੱਗ ਗਿਆ।
ਦੇਖੀ, ਉਹੀ ਉਹੀ ਕੁੱਟ ਲਾ ਜੀਜੇ ਨੂੰ।
ਓਕੇ
ਨਾ ਕੁੱਟਦੇ ਨਹੀਂ ਹੈਗੇ, ਉਹ
ਹਾਂ,
ਚੱਲ ਹਾਂ ਹਾਂ ਉਹ ਮੈਨੂੰ ਧੱਕਾ ਲੱਗੀ ਜਾਂਦਾ, ਸਾਡਾ ਪਿਆਰੇ ਹੈ ਯਾਰ।
ਪਿਆਰ ਦਿਖਾਉਂਦੇ, ਤੈਨੂੰ ਪਤਾ ਨਹੀਂ ਲੱਗਦਾ। ਉਹ ਪਿਆਰ ਸਾਡਾ ਹੈ ਜਾਂਦਾ।
ਉਹ ਭਾਈ ਇਹ ਬੰਦਾ ਸਪੋਰਟਸਮੈਨ ਆ, ਇਹਦੇ ਹੱਥ ਪੈਰ ਖੁੱਲੇ ਥੋੜੇ ਜਿਹੇ ਜ਼ਿਆਦਾ ਵੀ।
ਕਿਆ ਬਾਤ ਹੈ।
ਹੁਣ ਕਿਆ ਕਹਿ ਸਕਦੇ ਆ, ਅਸੀਂ ਹੈਗੇ ਉਹ ਬੜੇ ਬੜੇ ਢਿੱਡਾਂ ਵਾਲੇ, ਸਰੀਰ ਸਾਡੇ ਵਿੱਚ ਤੇ ਹੋਗੇ ਬੋਦੇ।
ਨਹੀਂ
ਆਈਏ ਤੇਲ ਚੋ ਦਵਾ।
ਹਾਂ,
ਸ਼ੁਕਰ ਆ, ਧੰਨ ਭਾਗ ਸਾਡੇ ਜੇ ਸਾਡੀ ਕੁੜੀ ਘਰ ਆ ਗਈ, ਜੇ ਤਾਂ ਦਿਲ ਕਰਿਆ ਆਉਣ ਨੂੰ।
ਇਹ ਵਾਜੂਆ, ਖੜ ਜਾ, ਖੜ ਜਾ, ਖੜ ਜਾ, ਮੇਰੇ ਖਾਤਰ ਤੇਲ ਚੋਇਆ, ਖੜ ਜਾ।
ਭੈਣ ਸਤਿ ਸ੍ਰੀ ਅਕਾਲ। ਨਾ ਸਾਡਾ ਵੀਰ ਜੀ ਵੀ ਅੱਜ ਜਨਮ ਦਿੱਤਾ ਸੀ। ਭੈਣ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜਨਮ ਦਿਨ ਦੀਆਂ।
ਮੁਬਾਰਕਾਂ ਤੁਹਾਨੂੰ ਵੀ।
ਮੈਂ ਵੀ ਨਾ ਆਇਆ,
ਲੈ ਮੇਰੇ ਸਾਹਿਬ ਸਾਹਿਬ ਇੱਕੋ ਜਿਹੇ ਜਿਹੇ ਨੇ, ਕੋਈ ਘੱਟ ਨਹੀਂ।
ਉਹ ਕਾਹਨੂੰ ਤੇਲ ਬਹੁਤ ਮਹਿੰਗਾ ਹੈ,
ਤੇਲ ਵਾ ਪੈਂਦਾ ਕੋਈ ਨਾ, ਤੁਹਾਡੇ ਨਾਲ ਛੋਟਾ ਨਹੀਂ ਹੈਗਾ।
ਹਟ ਜਾ।
ਚੱਕ ਹੀ ਕਰ ਦਿੰਦਾ ਅੰਦਰ ਲਾ। ਮੈਂ ਕਿਹਾ ਮੈਂ ਕਿਹਾ ਬੱਚਾ ਵਿਚਾਲੇ ਤਾਂ ਨਹੀਂ ਫਸ ਗਿਆ
ਨਾ ਨਹਾਈ ਧੋਈ ਕਰਾਈ।
ਮੈਂ
ਕਿਤੇ। ਲੜਾਈ ਤੋਂ ਇਹ ਤਾਂ ਵੀਰ ਜੀ ਨੂੰ ਪੁੱਛੀ ਤੂੰ, ਇਹਨਾਂ ਨੂੰ ਥੋੜਾ ਪੁੱਛਣਾ ਤਾਂ ਇੱਧਰ ਆ ਬੀਬੀ ਵੀ ਬੈਠੀ ਉੱਧਰ।
ਸ਼ੁਕਰ ਹੈ ਵਧਾਈਆਂ ਭਾਈ, ਅੱਜ
ਸੁੱਖੋ ਆਈ ਹੈ ਆ ਤਾਂ ਵਿਚਾਰੀ ਮੈਨੂੰ ਮਿਲਦੀ ਹੈਗੀ ਹੈ।
ਬੀਬੀ ਸਤਿ ਸ਼੍ਰੀ ਅਕਾਲ।
ਆ ਤੇਰਾ ਆ ਹੈਗੇ ਤਾਂ ਵਧਾਈਆਂ ਬੰਦਾ।
ਬੀਬੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਹੋ ਠੀਕ ਠਾਕ? ਵਧੀਆ ਮਹਾਰਾਜ ਰਾਜੀ ਰੱਖੇ ਭਾਈ।
ਬਹੁਤ ਵਧੀਆ। ਤੇਰੀ ਦਇਆ ਨਾਲ ਇੰਨੀ ਸੋਹਣੀ ਮੈਨੂੰ ਘਰ ਵਾਲੀ ਮਿਲੀ ਆ, ਇੰਨਾ ਕਹਿਣਾ ਮੰਨਦੀ ਹੈ।
ਅੱਛਾ
ਹਾਂ, ਪਰ ਇੱਕ ਪੰਗਾ ਅੜਿਆ ਪਿਆ ਤਾਂ ਹੁਣ ਉਹ ਪੰਗੇ ਦਾ ਹੱਲ ਬਹੁਤ ਔਖਾ ਹੋਇਆ। ਇਹ ਤਿੰਨ ਪੰਜ ਤਿੰਨ ਪੰਜ ਕਰੀ ਜਾਂਦੀ ਹੈ, ਕਦੇ ਤਿੰਨ ਸੱਤ ਕਰ ਦਿੰਦੀ ਹੈ। ਮੈਂ ਤਾਂ ਜਨਮ ਦਿਨ ਮੇਰਾ ਲਿਆਇਆ ਪਿਆ ਮੈਨੂੰ।
ਚੱਲ ਕੋਈ
ਤਿੰਨ ਪੰਜ ਤਿੰਨ ਪੰਜ, ਹੁਣ ਮੇਰੇ ਦਿਮਾਗ 'ਚ ਪੱਕੀ ਗੱਲ ਰਹਿ ਗਈ ਤਿੰਨ ਪੰਜ ਵਾਲੀ, ਬਸ ਹੁਣ ਨਹੀਂ ਮੈਂ ਭੁੱਲਦਾ। ਤਿੰਨ ਪੰਜ ਦੀ ਜਗ੍ਹਾ ਸੱਤ ਕਰਦਾ ਬਸ।
ਤਿੰਨ ਪੰਜ ਹੋ ਜਾਣਾ।
ਤਿੰਨ ਪੰਜ ਦਿਮਾਗ 'ਚ ਬਹਿ ਗਈ ਗੱਲ, ਤਿੰਨ ਦੇ ਬਾਅਦ ਸੱਤ ਕਰ ਦੇਣਾ, ਪੰਜ ਤੇ ਦੋ ਪਲੱਸ ਕਰਨੇ ਵਿੱਚ।
ਇੱਧਰ
ਹਾਂ
ਇੱਧਰ ਕਰ ਲੈ।
ਪਾਣੀ ਪੀਣਾ ਪਾਣੀ
ਕੀੜੇ ਨੂੰ ਲੱਗ ਗਈ।
ਆ ਦੇਖੋ ਬਈ।
ਨਿਕਲਨੇ
ਉਹ ਪਿੱਛੇ
ਇਹ ਆ ਕਿਆ ਚੱਕ ਲਿਆ ਇੰਨਾ? ਪਕੌੜੀਆਂ ਪਕੌੜੀਆਂ।
ਔਰ ਉੱਥੇ ਉਤਰ ਗਏ ਜੀ ਢਾਬੇ ਪਰ ਮਾਮਾ ਨੂੰ, ਫਿਰ ਫਿਰ ਆਪਾਂ ਨੂੰ ਇੱਕ ਗੱਡੀ ਦੇ ਵਿੱਚ ਇੰਨੇ ਜਣਿਆਂ ਨੂੰ ਵੜਨਾ ਵੀ ਔਖਾ ਹੋ ਜਾਂਦਾ ਨਾ।
ਉਹ ਮੈਂ ਤਾਂ ਐਂ ਕਹਿੰਦੀ ਵੀ ਮੈਂ ਤਾਂ ਤੁਰ ਕੇ ਵੀ ਚਲੇ ਜਾਊਂਗੀ ਭਾਈ ਹੌਲੀ ਹੌਲੀ, ਇਹਨਾਂ ਕਹਿੰਦੇ
ਲੈ ਹੈ ਬੀਬੀ, ਆਪਣੇ ਮੁੰਡੇ ਦੇ ਜਨਮ ਦਿਨ ਦੀ ਖੁਸ਼ੀ ਦੇ ਲੈ ਬੀਬੀ ਨੂੰ ਕਿੰਨੀ ਹੈ। ਕਹਿੰਦੀ ਮੈਂ ਤੁਰ ਕੇ ਹੀ ਚੱਲ ਜੂੰਗੀ ਤੈਨੂੰ ਹੱਥ ਦੋਂਗੀ।
ਰੀਤ ਨੂੰ ਤੇ ਕੱਪੜੇ ਪਾਉਂਦੇ ਸਾਰੇ ਕਹਿੰਦਾ ਨਾਨੀ, ਨੀਦੂ, ਮਾਮੇ, ਬਸ ਇਹੀ ਯਾਦ
ਹਾਂ ਹਾਂ ਨਾ
ਇੱਕ ਰਾਤ ਨੂੰ ਢਾਬੇ ਦੀਆਂ ਲਾਈਟਾਂ ਦੇਖ ਕੇ ਰੋਂਦੀ ਹੋਈ ਢਾਬੇ ਨੂੰ ਦੇਖ ਕੇ ਉੱਥੇ ਵੀ ਮੈਨੂੰ ਤਾਰ ਤੋਂ ਮੈਂ ਝੂਟੇ ਲੈਣੇ ਆ।
ਵੀ ਨਾਨੀ ਕੋਲ ਜਾਣਾ।
ਹੂੰ
ਨਾਨੀ ਕੋਲ ਜਾਣਾ, ਮੇਰੀ ਲਈ ਗੱਡੀ ਆ।
ਨਹੀਂ ਨਹੀਂ ਵਧੀਆ, ਪਰ ਇੱਕ ਗੱਲ ਇੱਕ ਗੱਲ ਹੈਗੀ ਆ, ਤੇਰੀ ਸੁੱਖੋ ਕੁੜੀ ਨੀ ਤੈਨੂੰ ਮਿਲਣ ਆਉਂਦੀ ਨਾ।
ਹਾਏ ਹਾਏ,
ਜ਼ੋਰ ਲਾ ਲੈ ਇੱਕ ਦਿਨ, ਦੋਹੇ ਜਣੀਆਂ ਲੜ ਵੀ ਲਈਆਂ, ਇਹ ਲੜ ਵੀ ਲਈਆਂ ਦੋਹੇ ਜਣੀਆਂ।
ਤੁਸੀਂ ਤਾਂ ਮੇਰੇ ਮਿਲ ਜਾਂਦੇ ਆ ਸੁੱਖੋਂ ਦੀਆਂ।
ਇਹ ਕਹੀ ਜਾਵੇ ਤੂੰ ਜਾ, ਉਹ ਕਹੀ ਜਾਵੇ ਮੈਂ ਜਾਣਾ ਨਹੀਂ, ਮੈਂ ਉੱਥੇ ਨਹੀਂ ਜਾਂਦੀ, ਮੈਂ ਐ ਨਹੀਂ
ਨਹੀਂ ਮ
ਇਹ ਨਹੀਂ, ਇਹ ਗੱਲ ਮੈਂ ਦੱਸਦੀ ਆ।
ਜਾਂਦੀ ਚੰਗੀ।
ਅਸੀਂ ਆਉਣਾ ਤਾਂ ਮੱਥਾ ਟੇਕਣ ਵਿਸਾਖੀ ਦਾ। ਇਹ ਕਹਿੰਦੇ ਚੱਲ ਚਮਕੌਰ ਸਾਹਿਬ ਨੂੰ ਚੱਲਦੇ ਆ। ਮੈਂ ਕਿਹਾ ਚੱਲ ਚੱਲੇ ਜਾਂਦੇ ਆ। ਇਹ ਕਹਿੰਦੀ ਮੈਂ ਤਾਂ ਰਹਿਣ ਹੀ ਜਾਣਾ, ਤੁਸੀਂ ਕਾਹ ਤੇ ਕਿਹਾ ਚਮਕੌਰ ਸਾਹਿਬ ਨੂੰ ਜਾ।
ਕਹਿੰਦੀ ਰੋਪੜ ਮੱਥਾ ਟੇਕਣ ਜਾਓ ਤੇ ਚਮਕੌਰ ਸਾਹਿਬ ਤੁਸੀਂ ਮੱਥਾ ਟੇਕਣਗੇ, ਤੁਸੀਂ ਮਾੜੇ ਮਾਜਰੇ ਜਾਓਗੇ। ਕਹਿੰਦੀ ਹੈਂ ਵੀ ਮੈਂ ਉੱਥੇ ਨਹੀਂ ਜਾਣਾ ਹੈਗਾ, ਤੇਰੇ ਕੋਲ ਆਉਂਦੀ
ਕਹਿੰਦੀ ਮੈਂ ਤਾਂ ਰਹਿਣ ਜਾਣਾ ਦੋ ਦਿਨ, ਅੱਜ ਰਹਿਣ ਆਉਂਦੀ ਆ।
ਨਹੀਂ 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 ਮੰਮੀ, ਰਾਜ ਖੋਲੋ ਫਿਰ ਹੁਣ ਮੜੇ ਜੇ ਗੱਲ ਦਾ।
ਨਾ ਮੰਨੇ ਹੈ ਆ ਤੇਰੀ ਧੀ ਨਾ ਆਹ
ਆਹੀ ਗੱਲ ਮੈਂ ਕਹਿੰਦੀ ਸੀ ਵੀ ਜੇ ਹੁਣ ਮਿਲਣ ਚੱਲ ਗਏ।
ਹੂੰ
ਮੈਂ ਕਹਿੰਦੀ ਮੈਂ ਤਾਂ ਰਹਿਣ ਨਹੀਂ ਆਉਣਾ,
ਵੀ ਫਿਰ ਮੇਰਾ ਰਹਿਣ ਨੂੰ ਜੀ ਨਹੀਂ ਕਰਦਾ।
ਮੰਮੀ ਕਹਿੰਦੇ ਹੁਣ ਅਗਲੇ ਸ਼ਨੀਵਾਰ ਨੂੰ ਜਾਣਾ।
ਉਹ ਅੱਗੇ ਨਹੀਂ ਬਣਿਆ ਵੀ ਰਹਿਣ ਆਏ ਨਹੀਂ ਹੋਇਆ, ਉਹ ਦਿਨ ਹੀ ਨਹੀਂ ਆਇਆ, ਉਹ ਦਿਨ ਕਢਾਉਣਾ ਪੈਣਾ।
ਉੱਥੇ ਨਾ ਆਊਗਾ। ਹਾਂ
ਉਹ ਆ ਜਾਣਾ, ਹਫਤੇ ਤੱਕ ਆ ਰਿਹਾ ਬਸ ਉਹ ਦਿਨ।
ਆਊਗਾ ਆਊਗਾ ਆਊਗਾ, ਵੇਟ ਕਰੋ, ਆਊਗਾ।
ਮੈਂ ਵੀ
ਇਹ ਨਹੀਂ ਪਤਾ ਕਦੋਂ ਆਊਗਾ,
ਹਾਂ
ਆ ਤਾਂ ਆਪ ਮੈਨੂੰ ਕਹਿੰਦੀ ਸੀ, ਕਹਿੰਦੀ ਮੈਂ ਸੋਚਦੀ ਰਹਿ ਜਾਂਦੀ ਆ, ਮੈਂ ਜਾਂਦੀ ਉਹਦੀ।
ਵੇਟ ਕਰੋ। ਮੈਂ ਕਿਹਾ ਕਿ ਭੈਣੇ ਆਊਗਾ ਆਊਗਾ, ਵੇਟ ਕਰੋ, ਕਦੋਂ ਆਊਗਾ।
ਤੇ ਕੋਈ ਨਾ ਬੀਬੀ, ਤੂੰ ਨਿਆਣੀ ਆ ਹਲੇ, ਤੈਨੂੰ ਕਬੀਲਦਾਰੀਆਂ ਦਾ ਨਹੀਂ ਪਤਾ।
ਹਾਂ, ਇਹ ਹੁਣ ਤੱਕ ਕੁੜੀਆਂ ਪਾਲ ਕੇ
ਉਹ ਪਤਾ ਉਹ ਪਤਾ ਬੀਬੀ, ਮੈਂ ਮੈਂ ਤੈਨੂੰ ਦੱਸਦਾ, ਉਹ ਉਹ
ਇਹ ਆਉਣਾ ਤਾਂ ਬੀਬੀ ਇਹਨੇ ਸੱਚੀ ਓ। ਅਸੀਂ ਜਦ ਟਿੱਬੀ ਸਾਹਿਬ ਮੱਥਾ ਟੇਕਣ ਗਏ, ਜਦ ਇਹ ਵੀਰ ਜੀ ਆ ਗਏ, ਜੇ ਉਹ ਪੰਦਰਾਂ ਸੋਲਾਂ ਮਿੰਟ ਫੇਰ ਤਾਂ ਨੇ ਪੱਕਾ ਆਉਣਾ ਤਾਂ ਰਹਿਣ।
ਕੁੱਤੇ
ਪਰ ਇੱਕ ਹੋਰ ਵੀ ਹੈ, ਇਹ ਥੋੜਾ ਜਿਹਾ ਦਿਮਾਗੀ ਫਰਕ ਆ ਸੰਦੀਪ ਦਾ, ਇਹਦੀ ਨਿਗਰਾਨੀ ਇਹਨੂੰ ਰੱਖਣੀ ਪੈਂਦੀ ਘਰ। ਇਹ ਕੱਪੜੇ ਕੁੱਪੜੇ ਉੱਡ ਜਾਂਦੇ ਹਵਾ ਦੇ ਵਿੱਚ, ਇਹਨੂੰ ਪਤਾ ਨਹੀਂ ਲੱਗਦਾ, ਭਾਂਡੇ ਭੁੰਡੇ ਖੜਾ ਦਿੰਦੀ ਆਲੇ ਦੁਆਲੇ ਨੂੰ। ਉਹ ਸੁੱਖੋ ਭੈਣ ਜਿਹਨੂੰ ਟਿਕਾ ਲੈਂਦੀ ਵੀ ਨਹੀਂ ਸੰਦੀਪ ਟਿਕਦਾ ਟਿਕਦਾ।
ਮੈਂ ਕਹਿੰਦੀ ਜਨਮ ਦਿਨ ਆ, ਟਿਕ ਜਾ, ਟਿਕ ਜਾ, ਮੂੰਹ ਦੇ ਜਨਮ ਦਿਨ ਆ, ਜਨਮ ਦਿਨ ਆ, ਟਿਕ ਜਾ।
ਉਹ ਵੀ ਮੇਤੇ ਕੇ ਮੇਤੇ ਦਾ ਕੇਕ ਕਟਾ ਦੀ ਕਿਤੇ।
ਇਹ ਬੀਬੀ ਤਾਂ ਰੁੱਸੀ ਵੀ ਕਾਹਤੇ ਆ?
ਨਹੀਂ ਬੈਠੀ ਮੈਂ।
ਨਾ ਬੀਬੀ ਰੁੱਸੀ ਵੀ
ਬੀਬੀ ਰੁੱਸੀ ਨੂੰ ਸੁਣ ਲਓ ਕਾਤੇ ਕਹਿੰਦੀ ਮੈਨੂੰ ਅੱਠ ਵਜੇ ਦਾ ਸਾਢੇ ਸੱਤ ਵਜੇ ਤੱਕ ਕਹੀ ਜਾਂਦੇ ਆ ਗਏ ਆ ਗਏ, ਮੈਂ ਰੋਟੀ ਨਹੀਂ ਖਾਧੀ, ਕਹਿੰਦੀ ਮੈਂ ਵੇਟ ਕੀਤੀ, ਮੈਂ ਸਾਢੇ ਮੈਂ ਤਾਂ ਰੁੱਸੀ ਹੋਈ
ਉਹਨਾਂ ਨਾ ਬੀਬੀ ਬੀਬੀ ਇਹ ਗੱਲ ਪਿੱਛੇ ਨੂੰ ਬੀਬੀ ਬੀਬੀ ਉੱਧਰ ਮਾਫਤਾ ਕਰਦੀ ਮੈਨੂੰ ਪਤਾ।
ਵੀ ਲੇਟ
ਅੱਛਾ ਵੀਰਾ।
ਹਾਂ ਕੋਈ ਨਾ, ਇਹ ਤਾਂ ਮੈਨੂੰ ਬਣਾਉਣੀ ਬਹੁਤ ਸੌਖੀ ਆ।
ਨਾਲੇ ਨਾਲੇ ਧੀਆਂ ਨਾਲੇ ਹੁੰਦੇ ਆ।
ਮੈਂ ਤਾਂ ਤੁਹਾਨੂੰ ਸੋਚਿਆ ਕਿਹੜਾ ਇੰਨਾ ਉੜਨ ਦਾ, ਮੈਂ ਸੁਣੀ ਜਾਂਦੀ
ਚੱਲ ਵੀ ਸੁਣਨਾ ਜ਼ਰੂਰੀ ਹੈ। ਉਧਰ ਜਾ, ਉਧਰ ਡਰਾਈਵਰ ਬਣ ਗਈ ਉਹਦਾ, ਬਹਿ ਗਈ ਟਰੈਕਟਰ।
ਮਹਿੰਦਰ ਦਾ ਕਾਲ ਆ ਹੁਣ ਕਹਿੰਦੀ ਤੈਨੂੰ ਹੌਲੀ ਹੌਲੀ ਲੱਗ ਜਾਣੀ ਗੇਅਰ ਤੇ ਪਿੱਛੇ ਨੂੰ ਜਗ੍ਹਾ
ਇਹ ਟਾਇਰ ਗਿਆ, ਇਹ ਟਾਇਰ ਗਿਆ।
ਨਾ ਟੇਢਾ ਹੋ ਜਾਂਦਾ ਗੇਅਰ ਟੁੱਟਦਾ ਤਾਂ ਨਹੀਂ।
ਚੱਲ ਹੁਣ।
ਮੈਂ ਤਾਂ ਪਿਆਰ ਟਾਇਰ ਥੱਲੇ ਸੈੱਟ ਕਰਨ ਵਾਲਾ।
ਚਲੋ ਜੀ ਡਰਾਈਵਰ ਸਾਹਿਬ। ਉਹ ਤਾਂ ਹੁਣ ਡੈਡੀ ਚੱਲੀ ਹੋਇਆ, ਮੰਮੀ ਡੈਡੀ ਉੱਥੇ ਪਹੁੰਚ ਗਿਆ ਤਾਂ ਮੈਂ ਭਾਬੀ ਉਹ ਤਾਂ ਹੁਣ ਉਮਰ ਦੇ ਮੁਤਾਬਕ ਬਿਮਾਰੀਆਂ ਚੱਲੀ ਹੋ ਜਾਂਦੀਆਂ।
ਰੀਤ ਦੀ ਗੱਲ ਦੱਸਾਂ, ਜਦੋਂ ਅਸੀਂ ਪਰਸੋਂ ਗਏ ਆ ਪਟਿਆਲੇ ਨੂੰ, ਉਹ ਭਾਬੀ ਨੇ ਲੱਗ ਕੇ ਨਹੀਂ ਉੱਥੇ ਟਰੈਕਟਰ ਕੁਰਸੀ ਨੂੰ ਰੌਲਾ ਪਾ ਕੇ ਬਹਿ ਗਈ।
ਇਹਦਾ ਬਹੁਤ ਜਿੱਦ ਲੱਗ ਗਈ ਕਰਨ। ਪਹਿਲਾਂ ਕਰਨ ਕਰਦਾ ਹੁੰਦਾ ਤਾਂ ਕਰਨ ਸਮਝ ਗਿਆ ਹੁਣ।
ਇਹਨੂੰ ਮੈਂ ਕਿਹਾ ਮੈਂ ਤੈਨੂੰ ਦੱਸ ਕਿੱਥੇ ਤੋਂ ਦਵਾ ਦੂੰ।
ਤੇ ਹੁਣ ਹਾਂ
ਕਹਿੰਦੇ ਕਰਨ ਨੂੰ ਨੀ ਲੈ ਕੇ ਆਏ ਆਪਣੇ ਡੈਡੀ ਦੇ ਜਨਮ ਦਿਨ ਤੇ ਲੈ ਕੇ ਆਏ ਹੁਣ।
ਉੱਥੇ ਝੂਟਿਆਂ ਦਾ ਚੌਥ ਉੱਤਰ ਕੇ ਵੀ ਮੈਂ ਝੂਟਾ ਲਊਂਗਾ ਜਦ ਤੱਕ ਤੁਸੀਂ ਮੁੜ ਕੇ ਆਉਂਦੇ ਆ।
ਨਿਆਣਿਆਂ ਨੂੰ ਆਪਣਾ ਲਾਹਾ ਹੋ ਜਾਂਦਾ।
ਬੈਠੇ ਹੀ ਆ।
ਮਾਂ ਜੀ ਇੱਕ ਸਵਾਲ ਪਾਉਣਾ ਤੁਹਾਨੂੰ ਮੈਂ।
ਹਾਂਜੀ।
ਤੇਰੀ ਘਰ ਵਾਲੀ ਦਾ ਜਨਮ ਕਿਹੜੀ ਤਰੀਕ ਨੂੰ ਹੋਇਆ?
ਇਹਦਾ ਅਠਾਸੀ ਨੂੰ।
ਹਾਂ। ਅਠਾਸੀ ਨੂੰ।
ਬਾਨਵੇਂ, ਉੱਨੀ ਬਾਨਵੇਂ।
ਆ ਉੱਨੀ ਲੈ ਉਹ ਪਹਿਲੀ ਦਾ ਸਾਰਾ ਕੁਝ ਮੂੰਹ ਚ ਪਾਤਾ ਆ।
ਉੱਨੀ ਸੌ ਬਾਨਵੇਂ, ਚਾਰ ਮਾਰਚ।
ਹੁਣ ਸਾਡੀ ਇਹੀ ਕਰਾਰੀ ਫਸੀ ਵੀ ਸੀ।
ਨਹੀਂ, ਮੇਰਾ ਜਨਮ ਦਿਨ ਦੱਸਿਓ ਕਿੱਦਣ? ਹਾਂ।
ਸਾਰੀਆਂ ਗੱਲਾਂ ਛੱਡੋ, ਸਾਰੀਆਂ ਗੱਲਾਂ ਛੱਡੋ, ਮੇਰੀ ਗੱਲ ਸੁਣ ਯਾਰ, ਮਾਸੜੀ ਦੇ ਜਨਮ ਦਿਨ ਦੱਸ ਯਾਰ ਤੂੰ।
ਹਾਂ।
ਸਾਰੀਆਂ ਗੱਲਾਂ, ਮਾਸੜੀ ਦੇ ਜਨਮ ਦਿਨ ਦੱਸ।
ਸਾਨੂੰ ਸਾਲੇ ਆਪਣੀ ਵੀ ਯਾਰ ਤੂੰ ਮਾਸੜ ਦੀ ਪਤਾ ਇਹ ਕਿੱਥੇ ਤੇ ਗੱਲ ਕਿੱਥੇ ਲੈ ਗਿਆ। ਉਹਦਾ ਗੱਲ ਇਹ ਚੱਲਦੀ ਸੀ।
ਮੇਰਾ ਜਨਮ ਦਿਨ ਯਾਦ ਨਹੀਂ।
ਉਹਨੂੰ ਕਿਹੜਾ ਯਾਦ ਦਿੱਤਾ, ਉਹਨੇ ਵੀ ਅਠਾਸੀ ਦੇ
ਬਾਨਵੇਂ ਦਾ ਪਤਾ ਨਹੀਂ ਆ, ਬਾਨਵੇਂ ਮੁਨਵੇਂ ਹੀ ਹੁੰਦਾ ਉਹ, ਮੈਨੂੰ ਮਹੀਨਾ ਮਹੀਨਾ ਮੈਨੂੰ
ਪਾਪਾ ਜੀ ਦਾ ਤਾਂ ਬਸੰਤ ਪੰਚਮੀ ਨੂੰ ਤਾਂ ਤੌਰ ਤੇ।
ਪਾਪਾ ਜੀ ਦਾ ਤਾਂ ਚਲੋ ਹੈਗੀ ਹੀ ਆ।
ਕਰਾਤੀਆਂ ਲੜਾਈਆਂ।
ਉਹਦਾ ਕੋਈ ਤੇ ਲੜਾਈ ਥੋੜੋ, ਪਾਪਾ ਜੀ ਤਾਂ ਹੈਗੀ ਤਾਂ ਬਸੰਤ ਪੰਚਮੀ ਨੂੰ।
ਹਾਂ, ਸੀਰੀਅਸ ਆ।
ਉਧਰ ਦਾ
ਉਦੋਂ ਅਸੀਂ ਪਕੌੜੇ
ਸੁੱਖੋ ਭੈਣ ਨੂੰ ਤੁਹਾਡਾ ਕਰਤਾ।
ਉਹ ਪਕੌੜੇ ਵੀ ਬਣਾਏ।
ਲੈਂਟਰ ਪਾਇਆ ਹੁੰਦਾ ਨਾ, ਲੈਂਟਰ ਕਮਰੇ ਤੇ ਹਨਾ ਜੀ?
ਮੰਮੀ ਦਾ ਜਨਵਰੀ ਚ।
ਆ ਮੈਂ ਕਿਹਾ ਮੈਨੂੰ
ਚਾਰ ਚੁਤਾਲੀ ਚੁਤਾਲੀ
ਚਾਲੀ ਲੱਗ ਗਿਆ।
ਇਕਤਾਲੀ ਲੱਗ ਗਿਆ।
ਤੁਸੀਂ ਮੇਰੇ ਤੋਂ ਛੋਟੇ ਕਿੱਥੇ ਹੋ ਗਏ?
ਤਿੰਨ ਸਾਲ।
ਚੁਤਾਲੀ ਚੁਤਾਲੀ ਸਾਲ ਹੋ ਗਏ।
ਉਹ ਫਿਰ ਅੱਸੀ ਤੇ ਜਨਮ ਇਹਨਾਂ ਦਾ, ਫਿਰ ਚੁਤਾਲੀ, ਮੈਨੂੰ ਇਕਤਾਲੀ ਮੈਂ ਪੂਰਾ ਹੋ ਰਿਹਾ।
ਹਾਂ, ਅੱਸੀ ਦਾ ਹੈ।
ਆਹੋ ਹੀ ਫਿਰ ਚੁਤਾਲੀ ਹੋ ਨਾ ਮੈਂ।
ਹਾਂ,
ਹਾਂ,
ਪਾਪਾ ਦਾ ਹੈਗਾ ਅਗਸਤ ਚ, ਮੇਰਾ ਹੈਗਾ ਫਰਵਰੀ ਚ, ਕਰਨ ਦਾ ਹੈਗਾ ਨਵੰਬਰ ਚ।
ਉਹ ਕਹਿੰਦਾ ਛੇ ਮਹੀਨੇ
ਉਹਦਾ ਜੁਲਾਈ ਚ।
ਹਾਂ, ਇਹਦਾ ਜੁਲਾਈ ਚ।
ਮੇਰਾ ਹੋਲੇ ਵਾਲਾ ਦੋ ਦਿਨ।
ਕੋਈ ਕੋਈ ਨਾ ਕੋਈ ਮਹੀਨਾ ਛੱਡਿਆ ਵੀ ਆਪਾਂ ਨੇ।
ਕਿੰਨੇ ਸਾਰੇ ਗਿਣਾ ਲਏ।
ਸਭ ਬੁੱਕ।
ਇਹ ਇੱਕ ਗੱਲ ਹੈਗੀ ਆ ਵੀ ਅੱਜ ਨਾ ਕਿਆ ਕਿਆ ਹੋ ਗਿਆ
ਹਾਏ ਹਾਏ, ਅੱਜ ਮੁੜੇ ਹੀ ਆ। ਠੀਕ ਆ, ਅੱਜ ਮੈਂ ਜਾਂਦੀ ਨਹੀਂ।
ਮੰਮੀ ਪਹਿਲਾਂ ਹੀ ਉੱਤਰ ਜਾਣਾ ਢਾਬੇ ਤੇ, ਕਹਿਣਾ ਤੁਹਾਨੂੰ ਛੱਡਿਆ ਪਹਿਲਾਂ ਆਏ ਕਹਿਣਾ।
ਹਾਂ ਵੀ ਭੀੜ ਹੋ ਗਈ, ਤੁਸੀਂ ਰੋਟੀ ਜ਼ਿਆਦਾ ਖਾ ਲਈ ਭਾਈ ਯਾਰ।
ਬੀਬੀ ਬੀਬੀ ਤੁਹਾਨੂੰ ਮੇਰੇ ਪਰ ਯਕੀਨ ਆ ਨਾ? ਮੰਮੀ ਸੱਚੀਓ ਕਹਿੰਦੀ ਸੀ ਸ਼ਨੀਵਾਰ ਨੂੰ ਜਾਣਾ ਵੀ ਆਪਾਂ ਦੋਹਾਂ ਨੇ ਐਤਵਾਰ ਲਾ ਕੇ ਆਉਂਗੇ।
ਬੀਬੀ ਨੂੰ ਤਾਂ ਇਹ ਲੱਗਦਾ ਵੀ ਮੈਂ ਕਦੇ ਕੁਛ ਕਹਿੰਦੀ ਨਹੀਂ।
ਗੱਲਾਂ ਹੀ ਨੇ, ਗੱਲਾਂ ਹੀ, ਗੱਲਾਂ ਹੀ, ਸਹੀ ਗੱਲ ਕਹਿੰਦੀ ਮੰਮੀ, ਗੱਲਾਂ ਹੀ ਨੇ, ਗੱਲਾਂ ਹੀ।
ਤੇ ਕਹਿੰਦੇ ਨੀ ਬੀਬੀ।
ਕੋਈ ਨਹੀਂ ਬੀਬੀ, ਆ- ਮੇਰੇ ਪਰ ਇਤਵਾਰ ਕਰ ਲੈ ਇੱਕ ਵਾਰ ਬਸ।
ਨਾ ਪਤਾ
ਅੱਜ ਇਹ ਉਹ ਵਰਤਦੇ ਨਹੀਂ ਹੈ, ਮੈਂ ਵਰਤਣਾ ਨਹੀਂ ਹੈ ਜਿੱਦਾਂ ਤੂੰ ਕੋਲ ਆ ਜਾਣਾ।
ਹਾਂ, ਦੱਸ ਕੇ ਨਹੀਂ ਆਉਣਾ, ਛਾਪਾ ਹੀ ਮਾਰਨਾ।
ਹਾਂ, ਵੀ ਤੂੰ ਕਿੱਥੇ ਆ?
ਜਿਹੜਾ ਈਡੀ ਦਾ ਈਡੀ ਦਾ ਮੋਦੀ ਵਾਲਾ ਛਾਪਾ ਮਸ਼ਹੂਰ ਹੋਵੇ ਨਾ ਇੰਡੀਆ ਦਾ, ਜਿਹੜੇ ਬੰਦੇ ਨੂੰ ਸਕੰਜੇ ਤੇ ਕਰਨਾ ਉਹਦੇ ਪਰ ਈਡੀ ਦਾ ਛਾਪਾ ਪੈ ਜਾਂਦਾ। ਉਹ ਕੰਮ ਹੁਣ ਤੁਹਾਡੇ ਪਰ ਹੋਣਾ, ਵੀ ਕਹਿਣਾ ਦੱਸ ਕੇ ਹੀ ਨਹੀਂ ਆਉਣਾ।
ਨਹੀਂ, ਜਿੱਦਣ ਤੂੰ ਨਾ, ਜਦ ਤੂੰ ਨਾ ਹੋਈ ਨਾ ਕਰ ਤੇਰੀ ਗਾਣੇ ਦਾ ਰਸਤਾ ਖੋਲ ਕੇ।
ਗੈਸ ਦਾ ਰਸਤਾ ਖੋਲ ਕੇ ਪਹਿਲਾਂ ਨੂੰ ਦੇ ਦੇਣੀ, ਦੇਖੀ ਜਾਈ।
ਮੈਂ ਇੱਕ ਦਿਨ ਮੈਂ ਆ ਗਈ, ਬਹੁਤ ਟਾਈਮ ਦੀ ਗੱਲ ਆ ਭਾਈ, ਇਹ ਹੈ ਨਾ ਉਧਰ ਬਿੱਲੇ ਰਾਂ ਦੇ ਗਈ ਵੀ ਹੋਣੀ ਆ। ਮੈਨੂੰ ਗੁੱਸਾ ਚੜੇ ਉਧਰ ਉਧਰ ਦੇਖਦੀ, ਮੈਂ ਕਹ ਮੈਂ ਫਰਿੱਜ ਖੋਲ
ਕਈ ਵਾਰ ਮੈਨੂੰ ਵੀ ਨਹੀਂ ਮਿਲਦੀ ਬੀਬੀ, ਮੈਂ ਵੀ ਬਾਹਰ ਬੂਰ ਦੇਖ ਲੈਂਦੀ ਆ।
ਮੈਂ ਫਰਿੱਜ ਖੋਲਤਾ, ਕੁੰਡੇ ਖੋਲ ਤੇ ਜਾ ਕੇ ਮੈਂ ਆ ਕੇ ਤੰਗ ਹੋਊਗੀ ਭਾਈ। ਥੋੜੀ ਕੁ ਦੇਰ ਬਾਅਦ ਮੈਂ ਉੱਠ ਕੇ ਫੇਰ ਉੱਪਰੇ ਲਾਤੇ ਮੈਂ ਕਹਾ ਦੂੰ ਫਿਰ ਆ ਗਈ।
ਚੱਲ ਹੋਰ ਪਰ ਦੇਖੋ, ਇੱਕ ਗੱਲ ਹੈ ਵੀ ਕੋਈ ਵੀ ਓਕੇਜਨ ਹੁੰਦਾ ਜਿੱਕਣਾ ਅੱਜ ਨੈਂਸੀ ਭੈਣ ਦਾ ਫੋਨ ਆਇਆ ਤਾ ਮੈਨੂੰ, ਕਹਿੰਦੀ ਵੀ ਦੇਖ ਪ- ਪ੍ਰਸ਼ਾਦਾ ਦਾ ਸਾਰੇ ਆਪਣੇ ਆਪਣੇ ਘਰਾਂ ਸਭ ਛਕਦੇ ਆ, ਕੋਈ ਭੁੱਖਾ ਨਹੀਂ ਪੈਂਦਾ, ਠੀਕ ਹੈ ਨਾ?
ਚੱਲ ਨਹੀਂ ਖਾਂਦਾ, ਨਹੀਂ ਖਾਂਦਾ।
ਹੈਂ, ਕੋਈ ਭੁੱਖਾ ਨਹੀਂ ਪੈਂਦਾ ਹੈਗਾ। ਇਹ ਇੱਕ ਥੋੜਾ ਜਿਹਾ ਤੁਹਾਡਾ ਬਹਾਨਾ ਬਣ ਜਾਂਦਾ ਵੀ ਤੁਸੀਂ ਅ, ਘਰ ਤੋਂ ਬਾਹਰ ਨਿਕਲਦੇ ਆਪਣੀ ਫੈਮਿਲੀ ਨੂੰ ਥੋੜਾ ਜਿਹਾ ਟਾਈਮ ਦਿੰਦੇ ਆ, ਹਾਸੀ ਮਜ਼ਾਕ ਜਿਹੜਾ ਤੁਸੀਂ ਉੱਥੇ ਕਰਨਾ ਜਾ ਕੇ, ਖਾਣਾ ਪੀਣਾ ਬਾਹਰ।
ਟਾਈਮ।
ਰੋਜ਼ ਇਹ ਕਹਿੰਦੇ ਤੁਸੀਂ ਪ੍ਰਸ਼ਾਦਾ ਤਾਂ ਆਪਣੇ ਘਰ ਕੋਈ ਭੁੱਖਾ ਨਹੀਂ ਸੌਂਦਾ ਹੈਗਾ, ਛਕਦੇ, ਇਹ ਇੱਕ ਬਹਾਨਾ ਬਣ ਜਾਂਦਾ। ਅ, ਤੇ ਉਹ ਬਹਾਨਾ ਸਾਡਾ ਸਾਡਾ ਇਹ ਪਰਿਵਾਰ ਨਾਲ ਵੀ ਅਸੀਂ ਸਾਰੇ ਜਣੇ ਇਕੱਠੇ ਥੋੜ੍ਹਾ ਉਰੇ ਆਉਂਦੇ ਆ, ਚਾਹੇ ਜੈਸਮੀਨ ਕੱਲੀ ਆ ਕੇ ਮੁੜ ਜਾਵੇ, ਚਾਹੇ ਬਾਈ ਯਾਰ ਭਾਬੀ ਜੀ ਆ ਕੇ ਮੁੜ ਜਾਵੇ।
ਮਾਮੀ ਆ ਉਹ।
ਹੁਣ ਸਾਰੇ ਇਕੱਠੇ ਆਏ ਹੋਏ ਆ, ਸਾਰਿਆਂ ਨੇ ਇੱਕ ਦੂਜੇ ਨੂੰ ਮਿਲਣਾ।
ਹਾਂ,
ਜਿਹੜੀਆਂ ਗੱਲਾਂ ਇਹ ਇਹ ਜਿਹੜੀ ਰੂਹ ਦੀ ਖੁਰਾਕ ਹੈ ਨਾ, ਇਹ ਰੂਹ ਹੀ ਜਾਣਦੀ ਹੈ। ਜਿਹੜੇ ਇਹ ਮਾਹੌਲ ਨੂੰ ਵਿਚਰਦੇ ਆ ਜਾਂ ਉਹਨਾਂ ਨੂੰ ਪਤਾ ਵੀ ਇਹ ਜਿਵੇਂ ਹੁਣ
ਕਿੰਨੀ ਵਾਹ ਫੁੱਕੀ ਫਿਰਦਾ।
ਇਹ
ਰਿਸ਼ਤੇਦਾਰੀ ਤਾਂ ਅਸਲ 'ਚ ਭਾਬੀ ਜੀ ਰਹਿਣਾ ਦੀ ਹੈ, ਪਰ ਪਿਆਰ ਸਾਡਾ ਇਹਨਾਂ ਨਾਲ ਤੇ ਵੱਧ ਇੱਧਰ।
ਵੱਧ ਹੈ। ਔਰ ਇੱਕ ਗੱਲ ਹੋਰ ਆਈ ਮੈਂ ਕਰਦਾ, ਬਾਈ ਨੇ ਦੱਸਿਆ ਨਾ ਵੀ ਟਾਈਮ ਬਹੁਤ ਵਧੀਆ ਹੈ ਆਪਣਾ, ਵੀ ਆਪਾਂ ਆਪਣੇ ਪਰਿਵਾਰ ਵਾਸਤੇ ਟਾਈਮ ਕੱਢ ਕੇ ਮਿਲਦੇ ਹਾਂ, ਪਰ ਨਹੀਂ ਅੱਜ ਦੇ ਦੌਰ ਦੇ ਵਿੱਚ ਕਿਸੇ ਕੋਲ ਟਾਈਮ ਨਹੀਂ।
ਉਹ ਹਾਂ ਹਾਂ ਹਾਂ, ਟਾਈਮ ਹੈ ਨਹੀਂ, ਸਹੀ ਗੱਲ।
ਪਰ ਆਪਾਂ ਬਹੁਤ ਵਧੀਆ ਮੰਨਦੇ ਹਾਂ ਆਪਣੇ ਆਪ ਨੂੰ, ਬਹੁਤ ਖੁਸ਼ੀ ਵਾਲੇ ਮੰਨਦੇ ਆ ਵੀ ਕੋਈ ਖੁਸ਼ੀ ਦਾ ਮੌਕਾ ਚਾਹੇ ਗਮੀ ਦਾ, ਚਲੋ ਗਮੀ ਦਾ ਪ੍ਰਮਾਤਮਾ ਨਾ ਲਿਆਵੇ, ਪਰ ਖੁਸ਼ੀ ਦੇ ਮੌਕੇ ਵੀ ਅਸੀਂ ਗਮੀ ਦੇ ਮੌਕੇ ਵੀ ਜਿੱਦਾਂ ਅਸੀਂ ਇਕੱਠੇ ਹੁੰਦੇ ਹਾਂ ਉਦਾਂ ਹੀ ਹੁੰਦੇ ਹਾਂ।
ਹੂੰ ਹਾਂ
ਪਰ ਅਸੀਂ ਆਪਣੇ ਆਪ ਨੂੰ ਬਹੁਤ ਖੁਸ਼ ਨਸੀਬ ਮੰਨਦੇ ਹਾਂ, ਬਰਾਬਰ।
ਹਾਂ, ਇੱਕ ਦੋ ਦੇ ਬਰਾਬਰ ਖੜਦੇ ਅਸੀਂ, ਅਸੀਂ ਬਰਾਬਰ ਖੜਦੇ ਇੱਕ ਦੂਜੇ ਨੂੰ।
ਬੈਠਾ।
ਚਲੋ।
ਅੱਛਾ ਸਿੰਘ ਜੀ ਸਾਡੇ ਅੰਦਰ ਬੈਠੇ ਆ, ਉਹ ਕਹਿੰਦੇ ਪ੍ਰਾਹੁਣਾ ਆਊਗਾ, ਮੈਨੂੰ ਲੈ ਕੇ ਜਾਊਗਾ।
ਅੱਛਾ, ਮੈਨੂੰ ਤਾਂ ਇਹ ਸੋਚਣਾ ਚਾਹੀਦਾ ਕਿ ਕੋਠੇ ਤੇ ਬੈਠਾ।
ਹਾਏ ਹਾਏ ਮੇਰੇ ਰੱਬਾ, ਕਿਹੜੇ ਕਮਰੇ ਦਾ?
ਇਹ ਹੁਣ ਕਮਰੇ ਦੇਖ ਲੈ ਕਿਹੜੇ ਆ।
ਅੱਛਾ ਸਿੰਘ, ਮੱਛਰ ਸਿੰਘ ਇੱਥੇ ਨਹੀਂ ਹੈਗਾ, ਇੱਥੇ ਨਹੀਂ ਹੈਗਾ।
ਮੈਨੂੰ ਤਾਂ ਬਾਬਾ।
ਇਹਦਾ ਰੱਬ ਕਰਕੇ ਇਹਦਾ ਨੈਟ ਹੁਣੇ ਖਤਮ ਹੋ ਜਾਵੇ, ਮੁੜ ਕੇ ਚੱਲੇ ਹੀ ਅੱਜ ਸ਼ਾਮ ਸਵੇਰ ਤੱਕ। ਤੈਨੂੰ ਪਤਾ ਹੀ ਨਹੀਂ ਕੋਈ ਆਇਆ ਕੋਈ ਗਿਆ ਘਰ।
ਹਾਂ, ਉਹ ਮੈਨੂੰ ਆਇਆ ਵੀ ਪਤਾ ਨਹੀਂ ਕਦ ਆਉਣਾ।
ਘਰ ਕੌਣ ਇੰਨਾ ਫੋਨ 'ਚ ਬੜਾ ਹੋਇਆ, ਇਹਨੂੰ ਇਹੀ ਨਹੀਂ ਪਤਾ ਵੀ ਬਾਹਰ ਕਿਆ ਚੱਲਦਾ, ਕਿਹਦੇ ਨਾਲ ਕੌਣ ਗੱਲਾਂ ਕਰਦਾ। ਕੋਈ ਇਹਨੂੰ ਇਹ ਨਹੀਂ ਪਤਾ ਵੀ ਮੇਰੇ ਦੋਹੇ ਭਾਣਜੇ ਆਏ ਵੀ ਆ, ਮੇਰੀਆਂ ਦੋਹੇ ਭੈਣਾਂ ਆ ਗਈਆਂ।
ਬਾਬੇ ਆ ਗਏ ਮਹਾਰਾਜ।
ਕੋਈ ਸਤਿ ਸ੍ਰੀ ਅਕਾਲ, ਕੋਈ ਜਨਮ ਦਿਨ ਦੀਆਂ ਮੁਬਾਰਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਬਾਈ ਜੀ ਨੂੰ ਜਨਮ ਦਿਨ ਦੀਆਂ ਬਹੁਤ ਬੜਾ ਮੁਬਾਰਕਾਂ।
ਆ ਤਾਂ ਬਹੁਤ ਵਜ਼ਨ ਪੈ ਗਿਆ ਇਹਦੇ ਪਰ।
ਨਹੀਂ ਨਹੀਂ, ਉਹ ਨਹੀਂ, ਉਹ ਨਹੀਂ ਨਹੀਂ।
ਇਹਨੂੰ ਮੈਂ ਠਾਲ ਦੇਣਾ, ਇਹਦਾ ਮੈਂ ਪਾਪੇ ਕਮਾ ਲਿਆ ਤੇ ਇਹਨੂੰ ਮੈਂ ਠਾਲ ਦੇਣਾ ਬੈੱਡ ਪਰ ਤੇ ਉੱਠ। ਇਹਦੇ ਨਾਲ ਮੈਂ ਹੁਣ ਕਰ ਲਵਾਂ ਜੀ ਡੰਡਾ ਸੁੱਟਾ। ਮਿਲਦਾ ਅਗਲੇ ਬਲੌਗ 'ਚ। ਇਹਨੂੰ ਮੈਂ ਸਿੱਧਾ ਕਰ ਲਵਾਂ ਥੋੜਾ ਜਿਹਾ ਹੁਣ। ਇਹਨੂੰ ਜੀਜੇ ਵਾਲਾ ਮੈਂ ਦੱਸੇ ਦੇਵਾਂ ਵੀ ਜੀਜੇ ਆਏ ਤੇ ਘਰ ਦੇ ਵਿੱਚ ਕਿਆ ਸੇਵਾ ਹੁੰਦੀ ਹੈ। ਹੈਂ ਇਹ ਇਹ ਫਿਰਦਾ ਹੋ ਰਿਹਾ ਹਵਾ ਚ, ਇਹਨੂੰ ਹੈਗੀ ਥੋੜੀ ਜਿਹੀ ਘਮੇਰ।
ਨਾ ਨਹੀਂ ਨਹੀਂ।
ਇਹਨੇ ਜੀਜੇ ਦੀ ਅਜੇ ਤੱਕ ਦੇਖੀ ਨਰਮਾਈ, ਗਰਮਾਈ ਦੇਖੀ ਨਹੀਂ। ਉਹ ਗਰਮਾਈ ਮੈਂ ਤੁਹਾਨੂੰ ਵੀ ਨਹੀਂ ਦਿਖਾਉਣੀ ਹੈਗੀ। ਇਹਦੇ ਨਾਲ ਮੈਂ ਮੈਟ ਕਰ ਲਵਾਂ ਸੋਲਵ, ਇਹਨੂੰ ਦੇ ਦੇਵਾਂ ਥੋੜੀ ਜਿਹੀ ਅਕਲ। ਤੇ ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਚ ਰੱਖੇ।